ਜੈ ਗੁਰਦੇਵ, ਜੈ ਭੀਮ। ਕਾਂਸ਼ੀ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਐਸ ਕੇ ਮੈਂ ਸਵਾਗਤ ਕਰਦਾ ਹਾਂ। ਇੱਕ ਵਾਰ ਫਿਰ ਤੋਂ ਹਾਜ਼ਰ ਹਾਂ ਤੁਹਾਡਾ ਆਪਣਾ ਪ੍ਰੋਗਰਾਮ ਲੈ ਕੇ ਬੇਗਮਪੁਰਾ। ਅੱਜ ਸਾਡੇ ਸਟੂਡੀਓ ਵਿੱਚ ਆਏ ਨੇ ਸੁਰਿੰਦਰਪਾਲ ਜੀ, ਜੋ ਕਿ ਇੱਕ ਗੀਤਕਾਰ ਨੇ ਅਤੇ ਗੀਤਕਾਰੀ ਦੇ ਖੇਤਰ ਵਿੱਚ ਉਹਨਾਂ ਨੂੰ ਸ਼ਿੰਦਾ ਢੇਸੀਆਂ ਵਾਲੇ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਹੁਣ ਤੱਕ ਇਹਨਾਂ ਵੱਲੋਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ, ਡਾਕਟਰ ਭੀਮ ਰਾਓ ਅੰਬੇਦਕਰ ਜੀ ਬਾਰੇ ਕਾਫੀ ਉਹਨਾਂ ਦੀ ਜਿਹੜੀ ਜੀਵਨੀ ਆ ਜਾਂ ਉਹਨਾਂ ਦੀ ਜਿਹੜੀਆਂ ਲਿਖਤਾਂ ਆ, ਉਹਦੇ ਬਾਰੇ ਇਹਨਾਂ ਨੇ ਆਪਣੀ ਜਿਹੜੀ ਕਲਮ ਦੀਆਂ ਰਚਨਾਵਾਂ ਆ, ਉਹ ਵੱਖ-ਵੱਖ ਸਿੰਗਰਾਂ ਦੇ ਥਰੂ ਸੰਗਤਾਂ ਤੱਕ ਪਹੁੰਚਾਈਆਂ ਤੇ ਉਹ ਜਿਹੜੀ ਰਚਨਾ ਆ ਜਾਂ ਉਹ ਜਿਹੜੇ ਗੀਤ ਆ ਇਹਨਾਂ ਦੇ, ਉਹ ਹੁਣ ਤੱਕ ਦੀ ਜਿਹੜੀ ਆਪਣੀ ਸੰਗਤ ਆ ਉਹਨਾਂ ਵੱਲੋਂ ਕਾਫੀ ਜਿਹੜੇ ਸਰਾਹੇ ਵੀ ਗਏ ਆ। ਪਹਿਲਾਂ ਤਾਂ ਕਾਂਸ਼ੀ ਟੀਵੀ ਦੇ ਭਾਈ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਜੈ ਗੁਰਦੇਵ, ਧੰਨ ਗੁਰਦੇਵ। ਮੈਂ ਕਾਂਸ਼ੀ ਟੀਵੀ ਦਾ ਤੇ ਸਾਂਝ ਭਾਈ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਇੱਥੇ ਬੁਲਾ ਕੇ ਲੋਕਾਂ ਦੇ ਸਾਰਿਆਂ ਦੇ ਸਨਮੁਖ ਹੋਣ ਦਾ ਮੌਕਾ ਦਿੱਤਾ।
ਭਾਜੀ, ਪਹਿਲਾਂ ਤਾਂ ਸਾਡੇ ਦਰਸ਼ਕਾਂ ਨੂੰ ਥੋੜ੍ਹੀ ਜਿਹੀ ਆਪਣੇ ਬਾਰੇ ਨੌਲੇਜ ਦਿਓ ਕਿ ਤੁਸੀਂ ਤੁਹਾਡਾ ਪਿੰਡ ਕਿਹੜਾ ਆ ਤੇ ਪਰਿਵਾਰ ਵਿੱਚ ਕੌਣ-ਕੌਣ ਨੇ
ਮੇਰਾ ਪਿੰਡ ਕਾਹਨਾ ਢੇਸੀਆਂ ਜੀ, ਜ਼ਿਲ੍ਹਾ ਜਲੰਧਰ ਹੈ ਜੀ। ਤਾਂ ਮੇਰੇ ਪਰਿਵਾਰ ਵਿੱਚ ਮੇਰੇ ਫਾਦਰ ਸਾਹਿਬ, ਮਦਰ, ਵਾਈਫ, ਦੋ ਮੇਰੇ ਬੇਟੇ, ਇੱਕ ਮੇਰੀ ਬੇਟੀ ਹੈ ਜੀ।
ਤੇ ਅੱਜ ਕੱਲ੍ਹ ਕੀ ਚੱਲ ਰਿਹਾ ਗੀਤਕਾਰੀ ਦੇ ਨਾਲ ਨਾਲ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਕਿ ਜਿਹੜੀ ਗੀਤਕਾਰੀ ਆ ਉਹ ਇੱਕ ਹਾਲੇ ਤੱਕ ਵੀ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਗੀਤਕਾਰੀ ਦਾ ਫਾਇਦਾ ਉਹ ਗਾਇਕ ਲੈ ਜਾਂਦੇ। ਜ਼ਿਆਦਾਤਰ ਜਿਹੜੇ ਗੀਤਕਾਰ ਆ ਉਹ ਜੇ ਮਾਲੀ ਉਹਨਾਂ ਦੀ ਹਾਲਤ ਦੇਖੀ ਜਾਵੇ ਤਾਂ ਹਾਲੇ ਵੀ ਕਾਫੀ ਸਿੰਗਰਾਂ ਨਾਲੋਂ ਮਾੜੀ ਆ। ਸੋ ਜੇ ਗੱਲ ਕੀਤੀ ਜਾਵੇ ਤੁਹਾਡੇ ਕੰਮਕਾਰ ਦੀ ਤਾਂ ਕੀ ਕਰ ਰਹੇ ਹੋ ਅੱਜ ਕੱਲ੍ਹ?
ਸਰ, ਮੈਂ ਗੀਤਕਾਰ ਦੇ ਨਾਲ ਨਾਲ ਜਿੱਦਾਂ ਬੈਂਕ 'ਚ ਜੋਬ ਕਰਦਾ, ਪ੍ਰਾਈਵੇਟ ਜੋਬ 'ਚ ਬੈਂਕ 'ਚ ਮੈਂ ਕਰਦਾ, ਸਤਾਰਾਂ ਸਾਲ ਤੋਂ ਕਰ ਰਿਹਾ, ਲਗਾਤਾਰ ਸੇਵਾ ਨਿਭਾ ਰਿਹਾ ਹੈਗਾ। ਉਸ ਦੇ ਨਾਲ ਨਾਲ ਪਾਰਟ ਟਾਈਮ ਜਿੱਦਾਂ ਮੈਨੂੰ ਇੱਕ ਸ਼ੌਂਕ ਸੀਗਾ ਕਿ ਮੈਂ ਆਪਣਾ ਜੋ ਸਮਾਜ 'ਚ ਵਿਚਰ ਰਿਹਾ ਜਾਂ ਜੋ ਸਾਡੇ ਲੋਕਾਂ ਦੇ ਨਾਲ ਪਹਿਲਾਂ ਕੁਛ ਹੋਇਆ ਚੰਗਾ ਮਾੜਾ ਸਲੂਕ, ਉਹ ਮੈਂ ਲੋਕਾਂ ਨੂੰ ਦੱਸਾਂ, ਆਪਣੀ ਜਿਹੜੀ ਨਵੀਂ ਜਨਰੇਸ਼ਨ ਆ ਉਹਨਾਂ ਨੂੰ ਮੈਂ ਦੱਸਾਂ ਕਿ ਸਾਡੇ ਨਾਲ ਆਹ ਕੁਛ ਹੋ ਚੁੱਕਾ ਹੈ ਤੇ ਅਗਾਂਹ ਅਸੀਂ ਇਸ ਚੀਜ਼ ਤੋਂ ਕਿਸ ਤਰ੍ਹਾਂ ਬਚਣਾ ਹੈ, ਤੇ ਇਸ ਇਹ ਚੀਜ਼ ਦੀ ਮੈਂ ਕੋਸ਼ਿਸ਼ ਕਰ ਰਿਹਾ ਵਾਰ ਵਾਰ ਹੁਣ ਦੁਬਾਰਾ।
ਜੇਕਰ ਹੁਣ ਤੱਕ ਮੈਂ ਤੁਹਾਡੇ ਗੀਤਾਂ ਦੀ ਗੱਲ ਕਰਾਂ ਤਾਂ ਕੁੱਲ ਕਿੰਨੇ ਕੁ ਗੀਤ ਆ ਚੁੱਕੇ ਆ ਤੁਹਾਡੇ?
ਮੇਰੇ ਅਠਤਾਲੀ ਸੌਂਗ ਆ ਚੁੱਕੇ ਜੀ, ਜਿਹਨੇ ਵਿੱਚੋਂ ਤੀਹ ਸੌਂਗ ਮੇਰੇ ਧਾਰਮਿਕ ਹੈ ਰਵਿਦਾਸ ਮਹਾਰਾਜ ਦੇ ਬਾਬਾ ਸਾਹਿਬ ਦੇ, ਬਾਕੀ ਮੇਰੇ ਪੰਜਾਬੀ ਸੱਭਿਆਚਾਰ ਦੇ ਨਾਲ ਰਿਲੇਟਡ ਗੀਤ ਆ ਚੁੱਕੇ ਸਾਰੇ।
ਗੱਲ ਕੀਤੀ ਜਾਵੇ ਆਪਣੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਜਾਂ ਡਾਕਟਰ ਭੀਮ ਰਾਓ ਅੰਬੇਦਕਰ ਜਿਹੜੇ ਸਾਡੇ ਰਹਿਬਰ ਹੋਏ ਨੇ ਉਹਨਾਂ ਬਾਰੇ, ਕਿਉਂਕਿ ਜ਼ਿਆਦਾਤਰ ਆਪਾਂ ਦੇਖਿਆ ਜਾਂਦਾ ਕਿ ਆਪਣੇ ਜਿਹੜੇ ਨੌਜਵਾਨ ਨੇ ਉਹ ਹੱਲੇ ਵੀ ਉਹਨਾਂ ਦੀ ਜਿਹੜੀ ਲਿਖਤਾਂ ਆ ਜਾਂ ਉਹਨਾਂ ਦੀ ਜੀਵਨੀ ਆ ਉਹਦੇ ਬਾਰੇ ਘੱਟ ਨੌਲੇਜ ਰੱਖਦੇ ਆ। ਤੁਹਾਨੂੰ ਇਹ ਚੇਟਕ ਕਿਵੇਂ ਲੱਗੀ ਕਿ ਤੁਸੀਂ ਉਹਨਾਂ ਬਾਰੇ, ਕਿਉਂਕਿ ਕੋਈ ਵੀ ਗੀਤ ਲਿਖਣਾ ਤਾਂ ਤੁਹਾਨੂੰ ਉਹਦੇ ਬਾਰੇ ਨੌਲੇਜ ਹੋਣੀ ਚਾਹੀਦੀ, ਜਿਸ ਬਾਰੇ ਵੀ ਆਪਾਂ ਕਿਸੇ ਵੀ ਪਾਰਟੀਕੂਲਰ ਬੰਦੇ ਬਾਰੇ ਗੀਤ ਲਿਖਦੇ ਆ ਜਾਂ ਆਪਣੇ ਜੇ ਆਪਣੇ ਰਹਿਬਰਾਂ ਦੀ ਗੱਲ ਕੀਤੀ ਜਾਵੇ ਤਾਂ ਜੇਕਰ ਉਹਨਾਂ ਬਾਰੇ ਆਪਾਂ ਗੀਤ ਲਿਖਦੇ ਆ ਤਾਂ ਉਹਨਾਂ ਦੀ ਜਿਹੜੀਆਂ ਕੁਰਬਾਨੀਆਂ ਜਾਂ ਉਹਨਾਂ ਦਾ ਜਿਹੜਾ ਜੀਵਨ ਹੈ ਉਹਦੇ ਬਾਰੇ ਆਪਾਂ ਨੂੰ ਨੌਲੇਜ ਹੋਣੀ ਚਾਹੀਦੀ ਆ। ਸੋ ਤੁਹਾਨੂੰ ਇਹ ਚੇਟਕ ਕਿੱਦਾਂ ਲੱਗੀ ਕਿ ਜਿਹੜੇ ਗੀਤ ਉਹਨਾਂ ਦੇ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਤੇ ਡਾਕਟਰ ਭੀਮ ਰਾਓ ਅੰਬੇਦਕਰ ਉਹਨਾਂ ਦੀ ਲਿਖਣੀ ਸ਼ੁਰੂ ਕੀਤੀ?
ਮੈਂ ਜਿਸ ਟਾਈਮ ਬੀ ਏ ਕੀਤੀ ਹੈ ਯੂਨੀਵਰਸਿਟੀ ਅੰਮ੍ਰਿਤਸਰ ਤੋਂ, ਉਸ ਤੋਂ ਬਾਅਦ ਮੈਨੂੰ ਜਿੱਦਾਂ ਬੁੱਕਸ ਪੜ੍ਹਨ ਦਾ ਬਹੁਤ ਸ਼ੌਂਕ ਸੀ ਪਹਿਲਾਂ ਬਚਪਨ ਤੋਂ ਹੀ, ਤਾਂ ਮੈਂ ਬਾਬਾ ਸਾਹਿਬ ਦੇ ਬੁੱਕਸ ਜਿੱਦਾਂ ਪੜ੍ਹਦਾ ਹੁੰਦਾ ਸੀਗਾ, ਜਾਤ ਪਾਤ ਦਾ ਬੀਜ ਨਾਸ ਹੈ ਨਾ, ਇੱਦਾਂ ਜਿਹੜੀ ਬੁੱਕਸ ਮੈਨੂੰ ਮਿਲਦੀ ਸੀ ਮੈਂ ਪੜ੍ਹਦਾ ਸੀਗਾ। ਉਹ ਤੋਂ ਮੈਨੂੰ ਮਹਿਸੂਸ ਹੋਇਆ ਕਿ ਸਾਡੇ ਲੋਕਾਂ ਨਾਲ ਬਹੁਤ ਜ਼ਿਆਦਾ ਜ਼ੁਲਮ ਹੋ ਚੁੱਕਾ ਹੈ ਪਹਿਲਾਂ, ਤੋਂ ਮੈਂ ਬਾਬਾ ਸਾਹਿਬ ਦੀ ਕਿਤਾਬ ਪੜ੍ਹ ਪੜ੍ਹ ਕੇ ਪੜ੍ਹ ਪੜ੍ਹ ਕੇ ਮੈਨੂੰ ਸ਼ੌਂਕ ਸੀਗਾ ਲਿਖਣ ਦਾ, ਤੋਂ ਮੈਂ ਇਹ ਗੀਤ ਲਿਖਣੇ ਸਟਾਰਟ ਕੀਤੇ ਭਾਜੀ ਉਸ ਤੋਂ ਬਾਅਦ।
ਇਹ ਜੇਕਰ ਸਟਾਰਟਿੰਗ ਆਪਾਂ ਗੱਲ ਕੀਤੀ ਹੈ, ਸਾਡੇ ਪ੍ਰੋਗਰਾਮ ਦਾ ਨਾਮ ਤੁਸੀਂ ਦੇਖਿਆ ਬੇਗਮਪੁਰਾ ਆ, ਸੋ ਇਸ ਕੰਸੈਪਟ ਨਾਲ ਕੋਈ ਗੀਤ ਜੇ ਹੋ ਸਕੇ ਤਾਂ ਪਲੀਜ਼।
ਹਾਂਜੀ, ਮੇਰਾ ਗਾਣਾ ਇੱਕ ਨਿਊ ਆ ਰਿਹਾ, ਬਲਵਿੰਦਰ ਬਿੱਟੂ ਭਾਜੀ ਕਰ ਰਹੇ ਆ, ਤੇ ਉਹ ਮੈਂ ਤੁਹਾਨੂੰ ਸਨਮੁਖ 'ਚ ਤੁਹਾਡੇ ਤੇ ਕਰ ਰਿਹਾ ਜਿੱਦਾਂ।
ਉਹਦੇ ਦੋ ਜ਼ਰੂਰ।
ਹਾਂਜੀ, ਕਿ ਹਰ ਕੋਈ ਤੇਰਾ ਨਾਮ ਧਿਆਵੇ, ਹਰ ਕੋਈ ਤੇਰਾ ਨਾਮ ਧਿਆਵੇ, ਹੱਕ ਤੇ ਸੱਚ ਦਾ ਨਾਅਰਾ ਲਾਵੇ, ਇੰਨੀ ਕਿਰਪਾ ਕਰੋ ਸਾਡੇ ਤੇ ਇਹ ਮਿਟ ਜਾਵਣ ਸਭ ਵੈਰ ਦਾਤਾ, ਤੇਰਾ ਬੇਗਮਪੁਰ ਹੀ ਬਣ ਜਾਵੇ ਮੇਰਾ ਹਰ ਪਿੰਡ ਤੇ ਹਰ ਸ਼ਹਿਰ ਦਾਤਾ।
ਕਿਆ ਬਾਤ ਆ।
ਤੋ ਮੈਂ ਕਿਉਂਕਿ ਮੈਂ ਬੇਗਮਪੁਰੇ ਤੇ ਬਹੁਤ ਗਾਣੇ ਭਾਈ ਸੁਣ ਚੁੱਕਾ ਹਾਂ, ਮੈਂ ਇੱਕ ਵੱਖਰੀ ਸੋਚ ਰੱਖਦਾ ਹਾਂ ਕਿ ਮੈਨੂੰ ਕਿ ਬੇਗਮਪੁਰਾ ਅਸੀਂ ਵਸਾਉਣਾ ਆ, ਬੇਗਮਪੁਰਾ ਅਸੀਂ ਵਸਾਉਣਾ ਹੈ ਭਾਜੀ, ਬੇਗਮਪੁਰਾ ਇੱਦਾਂ ਨਹੀਂ ਵਸ ਸਕਦਾ। ਸਾਡੇ ਜਿਹੜੀ ਨਿਊ ਜਨਰੇਸ਼ਨ ਹੈ, ਜਦ ਤੱਕ ਇਹ ਆਪਣੇ ਮਾਈਂਡ ਨੂੰ, ਦਿਮਾਗ ਨੂੰ ਚੇਂਜ ਨਹੀਂ ਕਰਦੇ, ਅਸੀਂ ਬੇਗਮਪੁਰਾ ਨਹੀਂ ਵਸਾ ਸਕਦੇ। ਸਾਡੇ ਜਿਹੜੇ ਪਿੰਡ ਆਲਰੇਡੀ ਵਸੇ ਹੋਏ ਆ, ਮੈਂ ਚਾਹੁੰਦਾ ਕਿ ਇਹਨਾਂ ਵਿੱਚ ਇਹਨਾਂ ਨੂੰ ਅਸੀਂ ਬੇਗਮਪੁਰਾ ਬਣਾਈਏ। ਆਪਣੇ ਸੋਚ ਨੂੰ ਚੇਂਜ ਕਰਨ ਦੀ ਲੋੜ ਹੈ। ਨਿਊ ਜਨਰੇਸ਼ਨ ਨੂੰ ਆ ਭੜਕਾਊ ਗੀਤ ਸੁਣਨ ਤੋਂ, ਲੱਚਰਤਾ ਵਾਲੇ ਗਾਣੇ ਸੁਣਨ ਤੋਂ ਗੁਰੇਜ਼ ਕਰਨ ਤੇ ਸਾਡੇ ਜਿਹੜੇ ਬਾਬਾ ਸਾਹਿਬ ਵੱਧ ਤੋਂ ਵੱਧ ਕਿਤਾਬਾਂ ਪੜ੍ਹਨ। ਰਵਿਦਾਸ ਮਹਾਰਾਜ ਸਾਡੇ ਰਹਿਬਰ ਹੋਏ, ਜਿਹਨਾਂ ਸਾਨੂੰ ਇੱਕ ਨਰਕ ਭਰੀ ਜ਼ਿੰਦਗੀ ਕੱਢ ਕੇ ਸਾਨੂੰ ਸਵਰਗ 'ਚ ਲੈ ਕੇ ਆਂਦਾ। ਅੱਜ ਅਸੀਂ ਸਵਰਗ ਮਾਣ ਰਹੇ ਹਾਂ, ਤੇ ਜੇ ਅਸੀਂ ਸਵਰਗ ਮਾਣਦੇ ਹੋਏ ਅਸੀਂ ਉਹਨਾਂ ਨੂੰ ਭੁੱਲ ਕੇ ਬੈਠੇ ਹਾਂ, ਤਾਂ ਸਾਡੇ ਨਾਲੋਂ ਵੱਡਾ ਬੇਵਕੂਫ ਬੰਦਾ ਮੇਰੇ ਤਾਂ ਨਹੀਂ ਬੰਦਾ ਕੋਈ ਹੋਊਗਾ। ਅਸੀਂ ਪੜ੍ਹੇ ਲਿਖੇ ਇੱਕ ਅਨਪੜ੍ਹ ਬੰਦੇ ਹਾਂ, ਜਿਹੜੇ ਅਸੀਂ ਆਪਣੀ ਕੌਮ ਨੂੰ, ਅਸੀਂ ਭਾਜੀ ਕਿਸੇ ਨੂੰ ਧੋਖਾ ਨਹੀਂ ਦੇ ਰਹੇ ਹੈਗੇ, ਅਸੀਂ ਖੁਦ ਆਪਣੇ ਆਪ ਨੂੰ, ਆਪਣੇ ਬੱਚਿਆਂ ਨੂੰ, ਆਪਣੇ ਆਉਣ ਵਾਲੀਆਂ ਚਾਰ ਪੀੜ੍ਹੀਆਂ ਧੋਖਾ ਦੇ ਰਹੇ ਹਾਂ। ਅਸੀਂ ਜਾਂ ਉਹਨਾਂ ਨੂੰ ਅੰਧ ਵਿਸ਼ਵਾਸ 'ਚ ਰੱਖ ਰਹੇ ਹਾਂ ਕਿ ਸਾਨੂੰ ਖੁਦ ਨਹੀਂ ਪਤਾ ਹੈਗਾ ਕਿ ਅਸੀਂ ਕਿੱਧਰ ਨੂੰ ਜਾ ਰਹੇ ਹਾਂ, ਤੇ ਅਸੀਂ ਬੱਚਿਆਂ ਨੂੰ ਕੀ ਸਮਝਾਉਣਾ ਭਾਜੀ। ਇਸ ਕਰਕੇ ਮੈਨੂੰ ਕਿਤਾਬਾਂ ਪੜ੍ਹਨ ਦੇ ਸ਼ੌਂਕ ਸੀਗਾ। ਉਸ ਤੋਂ ਬਾਅਦ ਮੈਂ ਆਪਣੇ ਰਵਿਦਾਸ ਮਹਾਰਾਜ ਦੇ, ਬਾਬਾ ਸਾਹਿਬ ਦੇ ਗਾਣੇ ਮੈਂ ਲਿਖਣੇ ਸਟਾਰਟ ਕੀਤੇ ਆ। ਤੋ ਮੈਂ ਇੱਕ ਮੇਰਾ ਨਿਊ ਗਾਣਾ ਰਵਿਦਾਸ ਮਹਾਰਾਜ ਜੀ ਦਾ ਨਹੀਂਗਾ, ਉਹ ਬਿਲਕੁਲ ਬਾਬਾ ਸਾਹਿਬ ਨਾਲ ਰਿਲੇਟਡ ਹੈ, ਮੈਂ ਤੁਹਾਨੂੰ ਜਿੱਥੇ ਕਹੋ ਤਾਂ ਤੁਹਾਨੂੰ ਸੁਣਾ ਦਿੰਦਾ।
ਜ਼ਰੂਰ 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 ਭਾਈ।
ਤੋ ਉਹ ਕਹਿੰਦਾ, ਹਿਜੜਿਆਂ ਵਾਂਗੂ ਜੀਣ ਵਾਲੇ ਨਹੀਂ ਕੌਮ ਜਗਾ ਸਕਦੇ, ਆਪ ਜਿਹੜੇ ਨਹੀਂ ਸਮਝੇ ਕਿਸੇ ਨੂੰ ਕੀ ਸਮਝਾ ਸਕਦੇ, ਅਣਖ ਨਾ ਜੀਣਾ ਮਰਨਾ ਹੁੰਦੀ ਗੱਲ ਦਲੇਰਾਂ ਦੀ, ਅੱਜ ਕੌਮ ਨੂੰ ਲੋੜ ਹੈ ਬਾਬਾ ਸਾਹਿਬ ਜਿਹੇ ਸ਼ੇਰਾਂ ਦੀ। ਕਿਉਂਕਿ ਅੱਜ ਲੋੜ ਹੈ ਉਹਨਾਂ ਨੂੰ, ਸਾਡੀ ਕੌਮ ਨੂੰ ਲੋੜ ਆ, ਉਹਨਾਂ ਨੂੰ ਲੋੜ ਨਹੀਂ ਹੈਗੀ, ਸਾਨੂੰ ਲੋੜ ਆ। ਹਰ ਘਰ 'ਚ ਬਾਬਾ ਸਾਹਿਬ ਜੰਮਣਾ ਚਾਹੀਦਾ ਹੈ ਭਾਜੀ, ਤਾਂ ਜਾ ਕੇ ਸਾਡੀ ਕੌਮ ਦਾ, ਸਾਡੇ ਬੱਚਿਆਂ ਦਾ, ਸਾਡੇ ਮਾਂ ਪਿਓ ਦਾ ਜਿਹੜਾ ਆਉਣ ਵਾਲਾ ਕੱਲ੍ਹ ਆ, ਉਹ ਜਾ ਕੇ ਵਧੀਆ ਬਣੂਗਾ ਭਾਜੀ।
ਪਰ ਆਪਣੇ ਜ਼ਿਆਦਾਤਰ ਦੇਖਿਆ ਜਾਂਦਾ ਭਾਜੀ, ਜਿੱਦਾਂ ਤੁਸੀਂ ਗੱਲ ਕੀਤੀ ਕਿ ਹਰ ਘਰ ਵਿੱਚ ਆਪਣੇ ਸਮਾਜ ਵਿੱਚ ਬਾਬਾ ਸਾਹਿਬ ਵਰਗਾ ਜਿਹੜਾ ਸ਼ਖਸੀਅਤ ਆ, ਜਾਂ ਆਪਾਂ ਬਣ ਤਾਂ ਨਹੀਂ ਸਕਦੇ ਉਹਨਾਂ ਵਰਗਾ, ਪਰ ਫੇਰ ਵੀ ਜੇ ਆਪਾਂ ਕਹਿ ਦਈਏ ਕਿ ਉਹਨਾਂ ਦੇ ਪੈਰਾਂ ਵਰਗੇ ਵੀ ਆਪਾਂ ਬਣ ਜਾਈਏ ਤਾਂ ਮੈਨੂੰ ਲੱਗਦਾ ਕਿ ਆਪਾਂ ਸਮਾਜ ਨੂੰ ਕੋਈ ਨਾ ਕੋਈ ਸੇਧ ਦੇ ਸਕਦੇ ਹਾਂ।
ਬਿਲਕੁਲ।
ਪਰ ਸਭ ਤੋਂ ਵੱਡੀ ਗੱਲ ਇਹ ਆਉਂਦੀ ਹੈ ਕਿ ਜਦੋਂ ਆਪਾਂ ਉਹਨਾਂ ਦੀ ਜੀਵਨੀ ਪੜ੍ਹਦੇ ਹਾਂ ਜਾਂ ਉਹਨਾਂ ਦੇ ਜਿਹੜੇ ਉਹਨੇ ਦੁੱਖ ਝੱਲੇ ਆ, ਉਹਨਾਂ ਦੇ ਪਰਿਵਾਰ ਨੇ ਦੁੱਖ ਝੱਲੇ ਆ, ਤਾਂ ਉਹਨਾਂ ਨੂੰ ਦੇਖ ਕੇ ਆਪਾਂ ਇੱਕ ਨਾਰਮਲੀ ਗੱਲ ਤਾਂ ਜ਼ਰੂਰ ਆਪਣਾ ਸਮਾਜ ਕਰ ਦਿੰਦਾ ਕਿ ਬਾਬਾ ਸਾਹਿਬ ਨੇ ਅਸੀਂ ਉਹਨਾਂ ਵਰਗੇ ਬਣਨਾ ਚਾਹੁੰਦੇ ਹਾਂ, ਪਰ ਜਦੋਂ ਉਹਨਾਂ ਦੀ ਜੀਵਨੀ ਵਿੱਚ ਜਿਹੜੇ ਦੁੱਖ ਦੇਖਦੇ ਆ ਤਾਂ ਉਹ ਦੁੱਖ ਸਹਿਣਾ ਕੋਈ ਵੀ ਨਹੀਂ ਚਾਹੁੰਦਾ। ਉਹ ਇਹੀ ਕਹਿੰਦੇ ਵੀ ਸਾਡੇ ਗੁਆਂਢ ਵਿੱਚ ਜੇ ਆਪਾਂ ਸ਼ਹੀਦ ਭਗਤ ਸਿੰਘ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦੇ ਬਾਰੇ ਵੀ ਆਪਾਂ ਕਿਹਾ ਜਾਂਦਾ ਕਿ ਭਗਤ ਸਿੰਘ ਜੰਮੇ ਜ਼ਰੂਰ ਪਰ ਗੁਆਂਢੀਆਂ ਦੇ ਘਰ। ਇਹ ਆਪਣੀ ਕਿਤੇ ਨਾ ਕਿਤੇ ਆਪਾਂ ਨੂੰ ਤੁਹਾਨੂੰ ਲੱਗਦਾ ਕਿ ਜਿਹੜੀ ਸੋਚ ਹੈ ਆਪਾਂ ਨੂੰ ਉਹ ਚੇਂਜ ਕਰਨੀ ਪਵੇਗੀ?
ਬਿਲਕੁਲ ਭਾਜੀ, ਇੱਕ ਬਾਬਾ ਬੁੱਲ੍ਹੇ ਸ਼ਾਹ ਜੀ ਜਿਹੜੇ ਬਹੁਤ ਫਨਕਾਰ, ਬਹੁਤ ਤਕੜੇ writer ਹੋਏ ਆ, ਜਿਨ੍ਹਾਂ ਨੂੰ ਅਸੀਂ ਨਾਂ ਲੈਂਦੇ ਵੀ ਅਸੀਂ ਉਹਨਾਂ ਨੂੰ ਆਪਣੇ ਪੁਰਖਾਂ ਦੀ ਥਾਂ ਮੰਨਦੇ ਹਾਂ। ਉਹਨਾਂ ਨੇ ਲਿਖਿਆ ਆ ਕਿ ਕਹਿੰਦੇ ਬੁੱਲ੍ਹਿਆ ਮਨ ਦਾ ਕੀ ਸਮਝਾਉਣਾ, ਇੱਧਰੋਂ ਪੱਟ ਕੇ ਇੱਧਰ ਲਾਉਣਾ।
ਇੱਧਰ ਲਾਉਣਾ
ਅਗਰ ਅਸੀਂ ਆਪਣਾ ਮਨ ਸਮਝਾ ਸਕਦੇ ਹਾਂ ਨਾ, ਸਿਆਣੇ ਗੁਰੂ ਗ੍ਰੰਥ ਸਾਹਿਬ ਜੀ ਲਿਖਿਆ ਹੋਇਆ ਕਿ ਮਨ ਜੀਤ ਜਗ ਜੀਤ।
ਜਗ ਜੀ।
ਤੁਸੀਂ ਮਨ ਨੂੰ ਆਪਣੇ ਤੇ ਕੰਟਰੋਲ ਕਰ ਲਿਆ, ਮਨ ਜਿੱਤ ਲਿਆ ਜੀ, ਤੁਸੀਂ ਸਾਰਾ
ਆਪਣਾ ਜਿਹੜਾ ਮਨ ਹੈ ਉਹ ਆਪਾਂ ਨਹੀਂ ਸਮਝਾ ਸਕਦੇ, ਤੇ ਆਪਾਂ ਉਹੀ ਜਿਹੜੇ ਅਡੰਬਰ ਆ ਆਪਣੇ ਜਾਂ ਇਹ ਉਹੀ ਮਿਥਿਹਾਸ ਵੱਲ ਆਪਾਂ ਜਾ ਰਹੇ ਹਾਂ।
ਇਤਿਹਾਸ ਆ।
ਜਿਹੜੇ ਆਪਣੇ ਇਹ ਰਹਿਬਰ ਆ ਜਾਂ ਉਹਨਾਂ ਦੀ ਜਿਹੜੀਆਂ ਏਡੀਆਂ ਵੱਡੀਆਂ ਕੁਰਬਾਨੀਆਂ ਕਿ ਆਪਣੇ ਬੱਚੇ, ਆਪਣਾ ਪਰਿਵਾਰ ਤੱਕ ਉਹਨੇ ਆਪਣੇ ਲਈ ਵਾਰ ਦਿੱਤਾ। ਜੇ ਆਪਾਂ ਗੱਲ ਕੀਤੀ ਜਾਵੇ ਕਿ ਜੇਕਰ ਉਹ ਇਹ ਜਿਹੜੀਆਂ ਕੁਰਬਾਨੀਆਂ ਨਾ ਦੇ ਕੇ ਜਾਂਦੇ ਤਾਂ ਆਪਾਂ ਸੋਚ ਨਹੀਂ ਸਕਦੇ ਕਿ ਆਪਣੇ ਜਿਹੜੇ ਹਾਲਾਤ ਉਹ ਕਿੱਦਾਂ ਦੇ ਹੋਣੇ ਸੀ। ਆਪਾਂ ਜੋ ਵੀ ਅੱਜ ਹਾਂ ਜੀ ਅੱਜ ਇਹਨਾਂ ਕੁਰਸੀਆਂ ਤੇ ਬੈਠੇ ਆ ਜਾਂ ਆਪਣਾ ਕੋਈ ਵਜੂਦ ਹੈ ਆਪਣਾ, ਜੇ ਗੱਲ ਕੀਤੀ ਜਾਵੇ ਤਾਂ ਆਪਣੇ ਜਿਹੜੇ ਭੈਣ ਭਰਾ ਬਾਹਰ ਵੀ ਗਏ ਆ ਤਾਂ ਉਹ ਜਿਹੜੇ ਸਾਡੇ ਰਹਿਬਰ ਆ ਉਹਨਾਂ ਦੀ ਜਿਹੜੀਆਂ ਕੁਰਬਾਨੀਆਂ ਆ ਉਹਨਾਂ ਕਰਕੇ ਹੀ ਇਹ।
ਬਿਲਕੁਲ ਭਾਜੀ, ਕਿਉਂਕਿ ਮੈਂ ਇੱਕ ਗਾਣਾ ਮੇਰਾ ਆਇਆ ਸੀਗਾ, ਹਰਦੀਪ ਜੱਕੂ ਮੁੰਡਾ ਸਿੰਗਰ ਹੈ ਸਾਡੇ ਪਿੰਡ ਦਾ, ਬਹੁਤ ਅੱਛਾ ਗੀਤਕਾਰ ਹੈ ਉਹ, ਤੇ ਉਹਨਾਂ ਨੇ ਮੇਰਾ ਗਾਣਾ ਕੀਤਾ ਸੀਗਾ ਕਿ ਜਦੋਂ ਜ਼ਾਲਮਾਂ ਨੇ ਜੱਗ ਤੇ ਸੀ ਜ਼ੁਲਮ ਕਮਾਇਆ, ਉਦੋਂ ਬਣ ਕੇ ਮਸੀਹਾ ਮੇਰਾ ਸਤਿਗੁਰ ਆਇਆ, ਤੇ ਕੌਮ ਚਿੜੀਆਂ ਤੋਂ ਬਾਜਾਂ ਦੀ ਬਣਾਈ ਮਾਲਕਾ, ਸਾਡਾ ਰੋਮ ਰੋਮ ਤੇਰਾ ਕਰਜ਼ਾਈ ਮਾਲਕਾ। ਸਾਡਾ ਰੋਮ ਰੋਮ ਉਹਨਾਂ ਦਾ ਕਰਜ਼ਾਈ ਆ ਰਵਿਦਾਸ ਮਹਾਰਾਜ ਦਾ, ਬਾਬਾ ਸਾਹਿਬ ਦਾ। ਜੇ ਅਸੀਂ ਅੱਜ ਭੁੱਲ ਜਾਈਏ ਤਾਂ ਫਿਰ ਸਾਡੀ ਪੜ੍ਹਾਈ ਤੇ ਸਾਨੂੰ ਜੋ ਸਾਨੂੰ ਮਾਂ ਪਿਓ ਸਾਨੂੰ ਸਾਨੂੰ ਵਿਰਾਸਤ 'ਚ ਸਾਨੂੰ ਨੌਲੇਜ ਦਿੱਤੀ, ਅਕਲ ਦਿੱਤੀ ਹੈ, ਉਹ ਭਾਜੀ ਸਾਰੀ ਬੇਕਾਰ ਆ, ਉਹ ਜ਼ੀਰੋ ਆ ਬਿਲਕੁਲ।
ਜ਼ੀਰੋ ਆ, ਸਹੀ ਗੱਲ ਹੈ।
ਸਾਨੂੰ ਦੁਬਾਰਾ ਉੱਠਣਾ ਪੈਣਾ ਆ। ਸਾਨੂੰ ਇੱਕ ਇੱਕ ਸ਼ਿੰਦਾ ਢੇਸੀਆਂ ਵਾਲਾ ਨਹੀਂ ਜਾਂ ਇੱਕ ਸਰਬਜੀਤ ਭਾਜੀ ਨਹੀਂ, ਹਰ ਘਰ ਵਿੱਚ ਇੱਦਾਂ ਦਾ ਬੰਦਾ ਹੋਵੇ ਜਿਹੜਾ ਕਹੇ ਕਿ ਹਾਂ ਮੈਂ ਕੁਛ ਕਰ ਸਕਦਾ ਆਪਣੀ ਕੌਮ ਵਾਸਤੇ, ਆਪਣੇ ਸਮਾਜ ਵਾਸਤੇ ਮੈਂ ਕੁਛ ਕਰ ਸਕਦਾ, ਮੈਂ ਕੁਛ ਕਰਨਾ ਚਾਹੁੰਦਾ ਹਾਂ। ਅੰਦਰ ਅੱਗ ਚਾਹੀਦੀ ਹੈ ਤਾਂ ਹੀ ਅਸੀਂ ਆਪਣੇ ਸਮਾਜ ਨੂੰ, ਆਪਣੇ ਬੱਚਿਆਂ ਨੂੰ ਇੱਕ ਨਵੀਂ ਸੇਧ ਦੇ ਸਕਦੇ ਹਾਂ। ਵਰਨਾ ਜੋ ਭਾਜੀ ਪਿੱਛੇ ਆ ਰਿਹਾ ਆ ਇਹ ਉਹ ਚੱਲੀ ਜਾਣਾ ਆ, ਭੇਡ ਚਾਲ ਆ ਲੋਕਾਂ ਨੂੰ। ਜੋ ਤੁਸੀਂ ਤੁਹਾਡੇ ਜੋ ਸਾਡੀਆਂ ਸਰਕਾਰਾਂ, ਸਮੇਂ ਸਰਕਾਰਾਂ ਤੁਹਾਡੇ ਥੋਪ ਦੇਣਾ ਆ, ਉਹ ਤੁਹਾਨੂੰ ਚੱਲਣਾ ਪੈਣਾ ਭਾਜੀ, ਤੁਸੀਂ ਕੁਛ ਨਹੀਂ ਕਰ ਸਕਦੇ ਹੈਗੇ।
ਸੋ ਸ਼ਾਇਦ ਮੈਨੂੰ ਲੱਗਦਾ ਕਿ ਜਿਹੜੀਆਂ ਸਰਕਾਰਾਂ ਆ ਉਹ ਵੀ ਆਪਣੇ ਜਿਹੜਾ ਇੱਕ ਆਪਣੀ ਨਲਾਇਕੀ ਕਹਿ ਸਕਦੇ ਆ ਜਾਂ ਤਰਾਸਦੀ ਕਹਿ ਸਕਦੇ ਆ ਆਪਣੇ ਸਮਾਜ ਦੇ ਵੀ, ਉਹਦਾ ਹੀ ਸ਼ਾਇਦ ਸਾਰੀਆਂ ਸਰਕਾਰਾਂ ਵੀ ਫਾਇਦਾ ਉਠਾਉਂਦੀਆਂ ਕਿ ਇਹਨਾਂ 'ਚ ਏਕਾ ਹੈ ਨਹੀਂਗਾ। ਜਾਂ ਜਿਸ ਤਰ੍ਹਾਂ ਅੰਗਰੇਜ਼ਾਂ ਦੀ ਗੱਲ ਕੀਤੀ ਸੀ ਕਿ ਉਹਨਾਂ ਦਾ ਇੱਕ ਇਹ ਜੇ ਰਾਜ ਕਰਨ ਦਾ ਉਹਨਾਂ ਦਾ ਮੇਨ ਮੈਥਡ ਇਹ ਸੀ ਕਿ ਰਾਜ ਪਾੜੋ ਤੇ ਰਾਜ ਕਰੋ, ਉਹੀ ਜਿਹੜਾ ਮੈਥਡ ਆ ਅੱਜ ਅੱਜ ਕੱਲ੍ਹ ਦੀਆਂ ਜਿਹੜੀਆਂ ਸਰਕਾਰਾਂ ਆ ਮੈਨੂੰ ਲੱਗਦਾ ਕਿ ਉਹ ਵੀ ਲਗਭਗ ਉਹੀ ਮੈਥਡ ਅਪਣਾ ਰਹੀਆਂ ਆ ਕਿ ਇਹਨਾਂ ਦੀ ਜਿਹੜੀ ਇਹ ਏਕਤਾ ਆ ਉਹਦੇ ਵਿੱਚ ਦਰਾਰ ਖੜੀ ਕੀਤੀ ਜਾਵੇ ਤਾਂ ਇਹ ਆਪਸ ਵਿੱਚ ਹੀ ਲੜੀ ਜਾਣ ਤੇ ਸਾਨੂੰ ਕੋਈ ਵੀ ਕਿਸੇ ਨੂੰ ਜਾਣੀ ਜਿੱਦਾਂ ਜਿਹੜੇ ਉਹਨਾਂ ਦੀਆਂ ਕੁਰੀਤੀਆਂ ਆ ਜਾਂ ਉਹਨਾਂ ਦੀਆਂ ਨਾਕਾਮੀਆਂ ਆ ਉਹਦੇ ਉੱਤੇ ਕੋਈ ਸਵਾਲ ਨਾ ਖੜਾ ਕੀਤਾ ਜਾਵੇ।
ਬਿਲਕੁਲ
ਸੋ ਇਹ ਕਿਤੇ ਨਾ ਕਿਤੇ ਆਪਾਂ ਨੂੰ ਹੀ ਸਮਝਣਾ ਪਵੇਗਾ, ਸਾਡੇ ਸਮਾਜ ਦੇ ਨੌਜਵਾਨ ਖਾਸ ਕਰ ਪੀੜ੍ਹੀ ਹੈ ਜਿਹੜੀ, ਕਿਉਂਕਿ ਦੇਸ਼ ਦਾ ਜਿਹੜਾ ਭਵਿੱਖ ਹੁੰਦਾ ਆ ਉਹਨੂੰ ਦੇਸ਼ ਦੀ ਰੀੜ੍ਹ ਦੀ ਹੱਡੀ ਕਿਹਾ ਜਾਂਦਾ, ਤੇ ਜੇਕਰ ਰੀੜ੍ਹ ਦੀ ਹੱਡੀ ਮਜ਼ਬੂਤ ਹੋਵੇਗੀ ਤਾਂ ਦੇਸ਼ ਇੱਕ ਵਧੀਆ ਉਹਦੀ ਉੱਨਤੀ ਹੋਵੇਗੀ ਜਾਂ ਉਹ ਇੱਕ ਵੱਖਰੇ ਮੁਕਾਮ ਤੱਕ ਪਹੁੰਚ ਸਕਦਾ ਆ।
ਬਿਲਕੁਲ।
ਤੇ ਜੇ ਆਪਾਂ ਹੁਣ ਨਾਰਮਲੀ ਗੱਲ ਕੀਤੀ ਕੀਤੀ ਤੁਸੀਂ ਸਰਕਾਰਾਂ ਦੀ, ਜਿਸ ਤਰ੍ਹਾਂ ਪਿੱਛੇ ਐਸ ਟੀ ਐਸ ਸੀ ਜਿਹੜਾ ਬਿੱਲ ਸੀ ਉਹਦੇ ਖਿਲਾਫ ਆਪਣੇ ਜਿਹੜੇ ਅੰਦੋਲਨ ਆਪਣੇ ਵੱਲੋਂ ਚਲਾਇਆ ਗਿਆ, ਜਾਂ ਹੁਣ ਇੱਕ ਤਾਜ਼ਾ ਮਸਲਾ ਜੇ ਪੰਜਾਬ ਦੀ ਗੱਲ ਕੀਤੀ ਜਾਵੇ, ਕਿਉਂਕਿ ਆਪਾਂ ਪੰਜਾਬੀ ਵੀ ਆ, ਇੱਕ ਪੰਜਾਬੀ ਹੋਣ ਦੇ ਨਾਤੇ ਤੇ ਕਿਸਾਨਾਂ ਦਾ ਜਿਹੜਾ ਮਸਲਾ ਆ, ਇਹ ਇਦਾਂ ਦੀਆਂ ਜਿਹੜੀਆਂ ਸਰਕਾਰਾਂ ਵੱਲੋਂ ਥੋਪੇ ਜਾਂਦੇ ਕਹਿ ਸਕਦੇ, ਧੱਕੇਸ਼ਾਹੀ ਆਪਾਂ ਸਿੱਧੇ ਤੌਰ ਤੇ ਕਹਿ ਸਕਦੇ ਹਾਂ ਕਿ ਧੱਕੇਸ਼ਾਹੀ ਘੱਟ ਗਿਣਤੀਆਂ ਨਾਲ ਕੀਤੀ ਜਾ ਰਹੀ ਆ। ਇਹਦੇ ਵਿੱਚ ਤੁਹਾਨੂੰ ਨਹੀਂ ਲੱਗਦਾ ਕਿ ਕਿਤੇ ਨਾ ਕਿਤੇ ਆਪਾਂ ਵੀ ਜਿਹੜੀ ਥੋੜੇ ਬਹੁਤੇ ਦੋਸ਼ੀ ਹੈਗੇ ਆ, ਕਿਉਂਕਿ ਆਪਾਂ ਨੂੰ ਜੇ ਆਪਾਂ ਨੂੰ ਆਪਣੇ ਹੱਕਾਂ ਬਾਰੇ ਹੀ ਨਹੀਂ ਪਤਾ?
ਬਿਲਕੁਲ ਭਾਜੀ, ਤੁਹਾਡੀ ਗੱਲ ਸਹੀ ਹੈ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਕਿਉਂਕਿ ਭਾਜੀ ਇੱਕ ਚੀਜ਼ ਸਾਨੂੰ ਮਿਹਨਤ ਕਰਕੇ ਅਸੀਂ ਚੀਜ਼ ਪ੍ਰਾਪਤ ਕਰਦੇ ਹਾਂ, ਇੱਕ ਚੀਜ਼ ਸਾਨੂੰ ਪਹਿਲਾਂ ਸਾਡੇ ਮਾਂ ਪਿਓ ਸਾਨੂੰ ਦੇ ਜਾਂਦੇ ਆ। ਇੱਕ ਕਹਾਵਤ ਆ, ਕਹਿੰਦੇ "All do not know value of the liberty, only the losers know it." ਤੇ ਜਿਹੜੀ ਆਜ਼ਾਦੀ ਆ ਨਾ ਭਾਜੀ, ਉਹਦਾ ਹਰ ਇੱਕ ਬੰਦਾ ਮੁੱਲ ਨਹੀਂ ਪਾ ਸਕਦਾ। ਜਿਹੜਾ ਬੰਦਾ ਗੁਲਾਮ ਰਹਿ ਚੁੱਕਾ ਹੈ, ਉਹਨੂੰ ਪਤਾ ਆਜ਼ਾਦੀ ਕੀ ਹੁੰਦੀ ਆ। ਹੁਣ ਸਾਡੇ ਲੋਕਾਂ ਨੂੰ ਜਾਂ ਅਸੀਂ ਕਹਿ ਲਈਏ ਸਾਨੂੰ ਆਜ਼ਾਦੀ ਮਿਲ ਚੁੱਕੀ ਆ, ਸਾਡੇ ਬਜ਼ੁਰਗਾਂ ਨੇ ਸਾਨੂੰ ਕਿੱਦਾਂ ਆਜ਼ਾਦੀ ਲੈ ਦਿੱਤੀ ਆ, ਅਸੀਂ ਉਹਦੇ ਬਾਰੇ ਮਤਲਬ ਅਸੀਂ ਨਹੀਂ ਸੋਚ। ਹੁਣ ਜਿੱਦਾਂ ਆਪਾਂ ਗੱਲ ਕਰੀ ਕਿਸਾਨਾਂ ਦੀ, ਹੁਣ ਕਿਸਾਨਾਂ ਦੇ ਉੱਤੇ ਜਿਹੜਾ ਹੁਣ ਇੱਕ ਨਵਾਂ ਰੂਲ ਠੋਕਿਆ ਗਿਆ ਆ ਕਿ ਮੰਡੀਕਰਨ ਦਾ, ਪ੍ਰਾਈਵੇਟ ਕਰਨਾ, ਉਹ ਬਹੁਤ ਗਲਤ ਆ। ਤੇ ਅਗਰ ਅਸੀਂ ਇਕੱਠੇ ਹੋਵਾਂਗੇ, ਸਾਨੂੰ ਲੋੜ ਆ, S T S C act ਹੋਇਆ, ਕੁਛ ਵੀ ਇੱਦਾਂ ਦੇ ਮੁੱਦੇ ਜਿਹੜੇ ਨਵੇਂ ਚੱਕੇ ਆ।
ਕੋਈ ਵੀ ਜਿਹੜਾ ਕਿ ਆਪਾਂ ਨੂੰ ਮੈਨੂੰ ਲੱਗਦਾ ਕਿ ਜਿਹੜਾ ਇਦਾਂ ਦੇ ਮਸਲੇ ਆ ਜਾਂ ਸਰਕਾਰ ਜਦੋਂ ਵਧੀਕੀ ਕਰਦੀ ਆ ਕੋਈ ਵੀ, ਉਹਦੇ ਥਾਂ ਤੇ ਜਾਤ ਪਾਤ, ਇਹਨਾਂ ਸਾਰੇ ਜਿਹੜੇ ਅਡੰਬਰ ਆਪਾਂ ਰਚਾਏ ਗਏ ਆ ਜਾਂ ਧਾਰਮਿਕ ਮਸਲੇ ਹੋ ਗਏ ਜਾਂ ਰਾਜਨੀਤਿਕ ਮਸਲੇ ਹੋ ਗਏ, ਰਾਜਨੀਤਿਕ ਪਾਰਟੀਆਂ ਨਾਲ ਆਪਾਂ ਜੁੜੇ ਆ, ਉਹ ਤੋਂ ਕਿਤੇ ਨਾ ਕਿਤੇ ਉੱਠ ਕੇ ਆਪਾਂ ਨੂੰ ਇੱਕ ਹੋ ਕੇ ਜਿਹੜੀਆਂ ਇਦਾਂ ਦੀਆਂ ਜਿਹੜੇ ਧੱਕੇਸ਼ਾਹੀ ਉਹਦੇ ਖਿਲਾਫ ਆਵਾਜ਼ ਉਠਾਉਣ ਦੀ ਲੋੜ ਆ।
ਬਿਲਕੁਲ ਭਾਜੀ, ਕੋਈ ਕਾਂਗਰਸੀ ਹੈ, ਕੋਈ ਅਕਾਲੀ ਹੈ, ਕੋਈ ਬੀਐਸਪੀ ਹੈ, ਕੋਈ ਕੁਛ, ਕੋਈ ਕਿਸੇ ਕੋਈ ਬੀਜੇਪੀ ਨਾਲ ਸੰਬੰਧ ਰੱਖਦਾ। ਇਹ ਪਾਰਟੀ ਭਾਜੀ ਇੱਕ ਵੱਖਰਾ ਮੁੱਦਾ ਆ, ਜਿਹੜਾ ਆਪਣੇ ਸਮਾਜ ਦਾ, ਆਪਣੇ ਘਰ ਦਾ, ਆਪਣੇ ਪੰਜਾਬ ਦਾ, ਆਪਣੇ ਭਾਰਤ ਦਾ ਇੱਕ ਮਸਲਾ ਹੈ, ਉਹ ਵੱਖਰਾ ਭਾਜੀ। ਅਸੀਂ ਪਾਰਟੀ ਬਾਜੀਆਂ ਤਾਂ ਕੱਲ੍ਹ ਬਣੀ ਭਾਜੀ, ਅਸੀਂ ਪਹਿਲਾਂ ਹਿੰਦੁਸਤਾਨੀ ਆ, ਪਹਿਲਾਂ ਪੰਜਾਬੀ ਆ, ਪਹਿਲਾਂ ਅਸੀਂ ਆਪਣੇ ਬੱਚਿਆਂ ਦੇ ਮਾਂ ਪਿਓ ਆ, ਭੈਣਾਂ ਦੇ ਭਰਾ ਆ, ਉਹ ਪਹਿਲਾਂ ਦੇਖਣਾ ਦੱਸਣਾ ਚਾਹੀਦਾ, ਠੀਕ ਹੈ ਨਾ? ਪਹਿਲਾਂ ਸਾਨੂੰ ਦੇਖਣਾ ਚਾਹੀਦਾ ਕਿ ਅਸੀਂ ਆਪਣੇ ਆਪ ਨੂੰ ਕਿੱਦਾਂ ਸੇਫ ਰੱਖ, ਆਪਣੇ ਸਮਾਜ ਨੂੰ, ਆਪਣੇ ਬੱਚਿਆਂ ਨੂੰ, ਆਪਣੀਆਂ ਜਨਾਨੀਆਂ ਨੂੰ, ਆਪਣੇ ਭੈਣਾਂ ਭਰਾਵਾਂ ਨੂੰ ਕਿੱਦਾਂ ਸੇਫ ਰੱਖ ਸਕਦੇ ਹਾਂ। ਉਹਦਾ ਇੱਕੋ ਹੀ ਮਕਸਦ ਆ ਕਿ ਅਸੀਂ ਇਕਜੁੱਟ ਹੋਈਏ ਭਾਜੀ, ਕਿਉਂਕਿ ਤੁਸੀਂ ਵੀ ਪੜ੍ਹ ਕੇ ਆਏ ਆ, ਯੂਨੀਅਨ is strength, ਏਕਤਾ 'ਚ ਬਲ ਹੁੰਦਾ ਭਾਜੀ। ਅਸੀਂ ਇਕੱਲੇ ਇਕੱਲੇ ਰਹਾਂਗੇ, ਸਾਨੂੰ ਸਰਕਾਰਾਂ ਨੇ ਪਾੜ ਕੇ ਆਪਣੇ ਤੇ ਰਾਜ ਕਰੀ ਜਾਣਾ ਆ। ਅਗਰ ਅਸੀਂ ਇਕਜੁੱਟ ਹੋਵਾਂਗੇ, ਇਕੱਠੇ ਹੋਵਾਂਗੇ, ਅਸੀਂ ਉਹਨੂੰ ਦੱਸ ਸਕਦੇ ਹਾਂ ਕਿ ਹਾਂ ਵੀ ਅਸੀਂ ਇਸ ਚੀਜ਼ ਦਾ ਵਿਰੋਧ ਕਰਦੇ ਹਾਂ ਔਰ ਉਹਨਾਂ ਨੂੰ ਸਾਡੀ ਗੱਲ ਮੰਨਣੀ ਪਊਗੀ ਭਾਜੀ।
ਹੁਣ ਤੱਕ ਜੇ ਮੈਂ ਤੁਹਾਡੇ ਗੀਤਾਂ ਦੀ ਗੱਲ ਕਰਾਂ ਕਿ ਕਿਹੜੇ ਕਿਹੜੇ ਸਿੰਗਰ ਤੁਹਾਡੇ ਗੀਤ ਨੂੰ ਆਵਾਜ਼ ਦੇ ਚੁੱਕੇ?
ਹਾਂਜੀ, ਮੇਰੇ ਭਾਜੀ ਇੱਕ ਆਰ ਕੇ ਮਹਿੰਦੀ, ਆਰ ਐਸ ਬਿੱਲੂ, ਰਮਨ ਬੈਂਸ, ਦਰਸ਼ਨ ਸਰੀਨ, ਲੱਕੀ ਖਾਨ, ਠੀਕ ਹੈ, ਤੇ ਸਰਬਜੀਤ ਸਾਬੀ ਭਾਜੀ ਆ, ਅਮਰਜੀਤ ਅਮਰ ਆ, ਲਾਲੀ ਮਾਰਟੀ ਵਾਲਾ ਭਾਜੀ, ਵਿਲੀਅਮ ਸਰੋਆ, ਹਰਦੀਪ ਜੱਖੂ, ਮੇਰੇ ਕਾਫੀ ਵਾਰ ਸਿੰਗਰਾਂ ਮੇਰੇ ਗਾਣੇ ਗਾ ਚੁੱਕੇ ਆ।
ਨਵੇਂ ਪ੍ਰੋਜੈਕਟ ਦੀ ਗੱਲ ਕਰਾਂ ਤਾਂ ਕੋਈ ਹੈ ਜਿਹੜੇ ਇਹ ਥੋੜੇ ਸਮੇਂ ਤੱਕ ਦਰਸ਼ਕਾਂ ਦੀ ਝੋਲੀ ਪਾਓਗੇ ਤੁਸੀਂ?
ਹਾਂਜੀ ਭਾਜੀ, Garry Sandhu ਭਾਜੀ ਆ ਰੁੜਕੇ ਤੋਂ, ਮੇਰੇ ਫਰੈਂਡ ਕਾਫੀ ਕਲੋਜ਼ ਹੈ ਮੇਰੇ, ਬਹੁਤ ਅੱਛੇ ਇਨਸਾਨ ਆ।
ਅੱਛਾ ਜੀ।
ਤੇ ਉਹ ਮੇਰਾ ਗਾਣਾ ਇੱਕ ਹੁਣ ਨਿਊ ਕਰ ਰਹੇ ਆ, ਖਾਨ ਸਾਹਿਬ ਨੇ ਮੇਰੀ ਗੱਲ ਉਹਨਾਂ ਨੂੰ ਵੀ ਦੇ ਕੇ ਆਂਦੇ ਗਾਣੇ। ਕੇ ਐਸ ਮੱਖਣ ਭਾਜੀ ਮੇਰਾ ਖਾਟਕੂ ਗਾਣਾ ਕਰ ਰਹੇ ਆ, ਜਲਦੀ ਬਹੁਤ ਜਲਦੀ ਰਿਲੀਜ਼ ਹੋ ਰਿਹਾ ਹੈ। ਤੋ ਚਾਰ ਪੰਜ ਗਾਣੇ ਮੇਰੇ ਔਨ the track ਹੈ, ਜਿਹਦਾ ਕਹਿ ਲਓ ਵੀਡੀਓ ਰੈਡੀ ਹੋ ਚੁੱਕੇ, ਤੇ ਹੋਰ ਇੱਕ ਜਾਂ ਦਸ, ਦੋ ਚਾਰ ਦਿਨ ਤੱਕ ਜਾਂ ਦਸ ਦਿਨ ਤੱਕ ਮੈਂ ਦਰਸ਼ਕਾਂ ਝੋਲੀ 'ਚ ਪਾਊਂਗਾ। ਮੈਂ ਆਸ ਕਰਦਾ ਕਿ ਤੁਸੀਂ ਸਾਰੇ ਮੇਰੇ ਸਾਰੇ ਸੌਂਗ ਬਹੁਤ ਪਸੰਦ ਕਰੋਗੇ।
ਸੋ ਅਸੀਂ ਵੀ ਕੰਚ ਟੀਵੀ ਵੱਲੋਂ ਤੁਹਾਨੂੰ ਮੁਬਾਰਕਾਂ ਵੀ ਦਿੰਦੇ ਆ ਤੇ ਤੁਹਾਡੇ ਜਿਹੜੇ ਆਉਣ ਵਾਲੇ ਪ੍ਰੋਜੈਕਟ ਆ ਉਹਨਾਂ ਲਈ ਵਧਾਈ ਵੀ ਦਿੰਦੇ ਆ ਕਿ ਉਹ ਜਿਹੜੇ ਉਹਨਾਂ ਦਾ ਜਿਹੜਾ ਰਿਸਪੌਂਸ ਆ ਉਹ ਤੁਹਾਨੂੰ ਵਧੀਆ ਮਿਲੇ।
ਬਹੁਤ thank you.
ਤੇ ਭਾਜੀ ਜੇਕਰ ਹੁਣ ਗੀਤਕਾਰ ਆ, ਨਾਰਮਲੀ ਆਪਾਂ ਗੱਲ ਕਰਦੇ ਆ ਕਿ ਕਾਫੀ ਗੀਤਕਾਰ ਹੁਣ ਪੰਜਾਬੀ, ਜੇ ਪੰਜਾਬੀ ਇੰਡਸਟਰੀ ਦੀ ਗੱਲ ਕੀਤੀ ਜਾਵੇ ਤਾਂ ਹੁਣ ਤੱਕ ਕਾਫੀ ਇੱਦਾਂ ਦੇ ਗੀਤਕਾਰ ਆ ਜਿਹੜੇ ਗਾਇਕੀ ਵੱਲ ਆ ਚੁੱਕੇ ਆ। ਤਾਂ ਤੁਹਾਨੂੰ ਹੈ ਕੋਈ ਗਾਇਕੀ ਦਾ ਕਹਿਣ ਦਾ ਭਾਵ ਵੀ ਯਾਨੀ ਸ਼ੌਂਕ ਹੈ ਕੋਈ ਗਾਇਕੀ ਦਾ?
ਹਾਂਜੀ, ਮੈਂ ਕਿ ਮੈਂ ਜਾਗਰਣ ਕਰਦਾ ਮਹਾਮਾਈ ਦੀ, ਤੋਂ ਮੈਂ ਐਂਕਰਿੰਗ ਕਰਦਾ, ਮੋਰ ਹੋਸਟਿੰਗ ਕਰਦਾ ਗਾਣੇ ਵਿੱਚ। ਥੋੜ੍ਹਾ ਬੜਾ ਸ਼ੌਕ ਹੈ ਜਿੱਦਾਂ ਮੈਨੂੰ ਗਾਉਣ ਦਾ ਵੀ, ਜੇ ਕਹੀਏ ਕਿ
ਤੇ ਦੋ ਬੋਲ ਜ਼ਰੂਰ ਹੋ ਜਾਣ, ਕੋਈ ਵੀ ਆਪਣਾ ਤੁਹਾਡਾ ਜਿਹੜਾ ਗੀਤ ਹੋਵੇ ਇਹ ਗੁਰੂ ਰਵਿਦਾਸ ਮਹਾਰਾਜ ਜੀ ਤੇ ਜਾਂ ਬਾਬਾ ਸਾਹਿਬ ਅੰਬੇਦਕਰ ਜੀ, ਉਹਦੇ ਦੋ ਬੋਲ ਜ਼ਰੂਰ ਹੋ ਜਾਣ।
ਹਾਂਜੀ ਬਿਲਕੁਲ, ਮੇਰਾ ਇੱਕ ਬਾਬਾ ਸਾਹਿਬ ਦਾ ਗੀਤ ਮੈਂ ਤੁਹਾਨੂੰ ਦੱਸਿਆ ਸੀ ਪਹਿਲਾਂ ਵੀ ਕਿ ਮੇਰਾ ਸੀਗਾ ਕਿ ਹਿਜੜਿਆਂ ਵਾਂਗੂ ਜੀਣ ਵਾਲੇ ਨੀ ਕੌਮ ਜਗਾ ਸਕਦੇ, ਆਪ ਜਿਹੜੇ ਨੀ ਸਮਝੇ ਕਿਸੇ ਨੂੰ ਕੀ ਸਮਝਾ ਸਕਦੇ।
ਹਾਂਜੀ,
ਅਣਖ ਨਾ ਜੀਣਾ ਮਰਨਾ ਹੁੰਦੀ ਗੱਲ ਦਲੇਰਾਂ ਦੀ, ਅੱਜ ਕੌਮ ਨੂੰ ਲੋੜ ਹੈ ਬਾਬਾ ਸਾਹਿਬ ਜਿਹੇ ਸ਼ੇਰਾਂ ਦੀ।
ਕਿਆ ਬਾਤਾਂ ਭਾਜੀ। ਕੀ ਆਸ ਕਰ ਸਕਦੇ ਹਾਂ ਕਿ ਜਿਸ ਤਰ੍ਹਾਂ ਤੁਸੀਂ ਗੀਤਕਾਰੀ ਵਿੱਚ ਮੱਲਾਂ ਮਾਰੀਆਂ ਕਿ ਥੋੜ੍ਹੇ ਦਿਨਾਂ ਤੱਕ ਜਾਂ ਥੋੜ੍ਹੇ ਸਾਲਾਂ ਤੱਕ ਕੋਈ ਟਰੈਕ ਜਾਂ ਗੀਤ ਕੋਈ ਲੈ ਕੇ ਦਰਸ਼ਕਾਂ ਦੇ ਰੂਬਰੂ ਹੋਵੋਗੇ?
ਬਿਲਕੁਲ ਭਾਜੀ, ਇਹ ਦਰਸ਼ਕਾਂ ਦਾ ਪਿਆਰ ਆ ਕਿ ਤੁਸੀਂ ਮੇਰੇ ਇੰਨੇ ਗਾਣੇ, ਮੇਰੇ ਜੋ ਮੈਂ ਲਿਖਦਾ ਤੁਸੀਂ ਪਸੰਦ ਕਰਦੇ ਆ, ਬਹੁਤ ਬਹੁਤ ਧੰਨਵਾਦ ਕਰਦਾ ਸਾਰਿਆਂ ਦਾ। ਤੋਂ ਮੈਂ ਬਹੁਤ ਜਲਦ ਇੱਕ ਸੋਲੋ ਟਰੈਕ ਮੇਰਾ ਆ ਰਿਹਾ, ਸਿੰਗਲ ਟਰੈਕ ਰਵਿਦਾਸ ਮਹਾਰਾਜ ਦਾ, ਤੇ ਮੈਂ ਰਵਿਦਾਸੀਆ ਧਰਮ 'ਤੇ ਗਾਣਾ ਲਿਖ ਰਿਹਾ, ਰਵਿਦਾਸੀਆ ਕੌਮ 'ਤੇ ਲਿਖ ਰਿਹਾ ਗਾਣਾ ਮੈਂ, ਤੇ ਮੈਂ ਬਹੁਤ ਜਲਦ ਦਰਸ਼ਕਾਂ ਦੇ ਰੂਬਰੂ ਕਰੂੰਗਾ।
ਜਿਸ ਤਰ੍ਹਾਂ ਹੁਣ ਤੁਸੀਂ ਰਵਿਦਾਸੀਆ ਧਰਮ ਦੀ ਗੱਲ ਕੀਤੀ ਹੈ, ਇੱਕ ਸਮੇਂ ਇਸ ਸਮੇਂ ਕਾਫੀ ਆਪਣੇ ਸਮਾਜ ਵੱਲੋਂ ਇੱਕ ਮੁੱਦਾ ਜਾਂ ਕਹਿ ਸਕਦੇ ਇੱਕ ਪਹਿਲ ਕੀਤੀ ਜਾ ਰਹੀ ਹੈ ਕਿ ਰਵਿਦਾਸੀਆ ਕਾਲਮ ਬਣਾਇਆ ਜਾਵੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ ਭਾਜੀ, ਮੈਂ ਤਾਂ ਇਹ ਚਾਹੁੰਦਾ ਕਿ ਹਰ ਕੌਮ ਨੂੰ, ਹਰ ਸਮਾਜ ਦੇ ਬੰਦੇ ਨੂੰ ਆਪਣੀ ਆਪਣੀ ਪਹਿਚਾਣ ਹੋਣੀ ਚਾਹੀਦੀ ਆ। ਅਗਰ ਸਾਡੀ ਪਹਿਚਾਣ ਵੱਖਰੀ ਬਣਦੀ ਤਾਂ ਸਾਨੂੰ ਬਹੁਤ ਖੁਸ਼ੀ ਹੈ, ਸਾਨੂੰ ਕੋਸ਼ਿਸ਼ ਇਸ ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਡਾ ਵੱਖਰਾ ਨਾਮ ਬਣਨਾ ਚਾਹੀਦਾ ਰਵਿਦਾਸ ਧਰਮ ਦਾ। ਮੈਂ ਇਸ ਗੱਲ ਨਾਲ ਸਹਿਮਤ ਹਾਂ ਭਾਜੀ ਬਹੁਤ।
ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਕਿ ਤੁਸੀਂ ਗੀਤਕਾਰੀ ਵਿੱਚ ਇੱਕ ਵੱਖਰੀ ਜਿਹੜੀ ਪਹਿਚਾਣ ਬਣਾਈ, ਉਹ ਤੁਹਾਨੂੰ ਇਹ ਗੀਤਾਂ ਨੇ ਇੱਕ ਪੂਰੇ ਪੰਜਾਬ ਵਿੱਚ ਜਾਂ ਆਪਣੇ ਸਮਾਜ ਵਿੱਚ ਜਿਹੜੀ ਤੁਹਾਡੀ ਵੱਖਰੀ ਪਹਿਚਾਣ ਬਣਾਈ ਆ, ਉਹਦੇ ਵਿੱਚ ਇੱਕ ਸਵਾਲ ਨਾਰਮਲੀ ਆਪਾਂ ਪੁੱਛਦੇ ਹਾਂ ਹਰੇਕ ਗੀਤ ਗੀਤਕਾਰ ਕੋਲੋਂ ਕਿ ਕਹਿੰਦੇ ਹੁੰਦੇ ਕਿ ਜਿਹੜੀਆਂ ਮਾਂ ਆ ਉਸ ਨੂੰ ਤਾਂ ਆਪਣੇ ਜਿਹੜੇ ਸਾਰੇ ਪੁੱਤ ਉਹ ਇੱਕੋ ਜਿਹੇ ਹੁੰਦੇ ਆ, ਪਰ ਫਿਰ ਵੀ ਕੋਈ ਨਾ ਕੋਈ ਇੱਦਾਂ ਦਾ ਗੀਤ ਜੇ ਕੋਈ ਹੋਵੇ ਤੁਹਾਨੂੰ ਜਿਹੜਾ ਤੁਹਾਡੇ ਦਿਲ ਦੇ ਕਾਫੀ ਨੇੜੇ ਹੋਵੇ ਤੇ ਤੁਹਾਨੂੰ ਲੱਗਦਾ ਹੋਵੇ ਕਿ ਇਸ ਗੀਤ ਨੇ ਮੈਨੂੰ ਪਹਿਚਾਣ ਦਿੱਤੀ ਜਾਂ ਸੰਗਤਾਂ ਵੱਲੋਂ ਇਸ ਗੀਤ ਨੂੰ ਸਭ ਤੋਂ ਜ਼ਿਆਦਾ ਪਸੰਦ ਕੀਤਾ ਗਿਆ, ਉਹਦਾ ਤੁਹਾਨੂੰ ਜਿਹੜਾ ਰਿਸਪੌਂਸ ਹੈ ਉਹ ਵਧੀਆ ਮਿਲਿਆ।
ਹਾਂਜੀ ਭਾਜੀ, ਇੱਕ ਮੇਰਾ ਗਾਣਾ ਲਾਲੀ ਮਲੱਟੀ ਵਾਲਾ ਭਾਜੀ, ਮੇਰੇ ਗਾਣਾ ਕੀਤਾ ਸੀਗਾ ਉਹਨਾਂ ਨੂੰ ਕਿ ਭੀਮ ਰਾਓ ਨੇ ਮੋੜਿਆ ਮੂੰਹ ਜ਼ਾਲਮ ਸਰਕਾਰਾਂ ਦਾ, ਇੱਕੋ ਕਲਮ ਭੀਮ ਦੀ ਮੋੜ ਗਈ ਸੀ ਮੂੰਹ ਤਲਵਾਰਾਂ ਦਾ। ਕਿ ਤੀਰਾਂ ਤਲਵਾਰਾਂ ਨਾਲ ਇਹ ਮਸਲੇ ਹੱਲ ਨਹੀਂ ਹੋਣੇ, ਚੱਕੋ ਕਲਮ ਸਿਰਜੋ ਇਤਿਹਾਸ ਛੱਡ ਕੇ ਰੋਣੇ ਧੋਣੇ। ਇੱਕ ਸੰਦੇਸ਼ ਆ ਬਾਬਾ ਸਾਹਿਬ ਦਾ ਜੋ ਘਰ ਘਰ ਪਹੁੰਚਾਉਣਾ ਪੈਣਾ ਆ, ਬੇਗਮਪੁਰਾ ਵਸਾਉਣ ਤੋਂ ਪਹਿਲਾਂ ਸੰਵਿਧਾਨ ਬਚਾਉਣਾ ਪੈਣਾ। ਇਹ ਮੇਰਾ ਗਾਣਾ ਭਾਜੀ ਬਹੁਤ ਹਿੱਟ ਹੋਇਆ ਸੀਗਾ।
ਸ਼ਾਇਦ ਮੈਨੂੰ ਲੱਗਦਾ ਕਿ ਸਮੇਂ ਦੀ ਇਹ ਮੰਗ ਵੀ ਹੈ, ਕਿਉਂਕਿ ਜਿਸ ਤਰ੍ਹਾਂ ਕੋਝੀਆਂ ਚਾਲਾਂ ਸਰਕਾਰਾਂ ਵੱਲੋਂ ਚਲਾਈਆਂ ਜਾ ਰਹੀਆਂ ਸੰਵਿਧਾਨ ਨੂੰ ਖਤਮ ਕਰਨ ਦੀਆਂ, ਉੱਥੇ ਜਿਹੜਾ ਤੁਹਾਡਾ ਗੀਤ ਹੈ ਇਹ ਕਾਫੀ ਕਹਿ ਸਕਦੇ ਹਾਂ ਕਿ ਢੁਕਵੀਂ ਆ ਗੱਲ, ਕਿਉਂਕਿ ਇਸ ਸਮੇਂ ਮਾਹੌਲ ਹੀ ਇੱਦਾਂ ਦਾ ਹੈ ਕਿ ਹੌਲੀ ਹੌਲੀ ਜਿਹੜਾ ਬਾਬਾ ਸਾਹਿਬ ਸਾਨੂੰ ਇਹ ਸੰਵਿਧਾਨ ਦੇ ਜਿਹੜੀ ਹੱਕ ਦੇ ਕੇ ਗਏ ਸੀ ਉਹਨੂੰ ਕਿਤੇ ਨਾ ਕਿਤੇ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਬਿਲਕੁਲ।
ਸੋ ਸਲਾਮ ਹੈ ਤੁਹਾਡੀ ਕਲਮ ਨੂੰ, ਕਿਉਂਕਿ ਇੱਦਾਂ ਦੇ ਮੁੱਦੇ ਜੇ ਇਹ ਉਸ ਦੌਰ ਵਿੱਚ ਜਿੱਥੇ ਜ਼ਿਆਦਾਤਰ ਆਸ਼ਕੀ ਦੇ ਜਾਂ ਹਥਿਆਰਾਂ ਵਾਲੇ ਗੀਤ ਚੱਲਦੇ ਆ, ਉੱਥੇ ਆਪਣੇ ਸਮਾਜ ਪ੍ਰਤੀ ਲਿਖਣਾ ਇਹੀ ਬਹੁਤ ਵੱਡੀ ਇੱਕ ਸ਼ਲਾਘਾਯੋਗ ਕਦਮ ਹੈ ਤੁਹਾਡਾ, ਇਸ ਲਈ ਤੁਹਾਨੂੰ ਸਲੂਟ ਵੀ ਆ। ਭਾਜੀ, ਨਾਰਮਲੀ ਆਪਾਂ ਜਦੋਂ ਵੀ ਆਪਾਂ ਇਹ ਸਿੰਗਰ ਦੀ ਆ ਗੱਲ ਕਰਦੇ ਹਾਂ ਜਾਂ ਗੀਤਕਾਰ ਦੀ ਗੱਲ ਕਰਦੇ ਹਾਂ, ਉਹਨਾਂ ਵਿੱਚ ਜ਼ਿਆਦਾਤਰ ਆਪਣੇ ਜਿਹੜੇ ਨਾਰਮਲੀ ਸਿੰਗਰ ਆ ਜਾਂ ਸਮਾਜ ਦੇ ਸਿੰਗਰ, ਜਿਹਨਾਂ ਨੂੰ ਮਿਸ਼ਨਰੀ ਸਿੰਗਰ ਆਪਾਂ ਕਹਿ ਦਈਦਾ ਆ, ਉਹਨਾਂ ਦੀ ਇੱਕ ਵੱਖਰੀ ਪਹਿਚਾਣ ਬਣਦੀ ਆ, ਤੇ ਜਿਹੜੇ ਦੂਸਰੇ ਸਿੰਗਰ ਆ ਜਾਂ ਪੰਜਾਬੀ ਸਿੰਗਰ ਜਾਂ ਇੰਡਸਟਰੀ ਜਿਹੜੀ ਵੱਖਰੀ ਆ, ਉਹਨਾਂ ਦੀ ਵੱਖਰੀ। ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਨਹੀਂ ਕਿ ਜਿਹੜੇ ਸਾਡੇ ਸਮਾਜ ਦੇ ਨੌਜਵਾਨ ਆ, ਜਿਹੜੇ ਜਿਨ੍ਹਾਂ ਨੇ ਸੰਗੀਤ ਸੁਣਨਾ ਆ, ਸੁਣਦੇ ਬਜ਼ੁਰਗ ਵੀ ਆ, ਪਰ ਇੱਕ ਨੌਜਵਾਨ ਜਿਹੜੇ ਹੁੰਦੇ ਆ ਉਹ ਜ਼ਿਆਦਾ ਕਹਿ ਟ੍ਰੈਂਡ ਵਿੱਚ ਚੱਲਦੇ ਹੁੰਦੇ ਆ। ਸੋ ਤੁਹਾਨੂੰ ਲੱਗਦਾ ਨਹੀਂ ਕਿ ਕਿਤੇ ਨਾ ਕਿਤੇ ਹੱਲੇ ਵੀ ਸਾਡੇ ਸਮਾਜ ਦੇ ਨੌਜਵਾਨਾਂ ਨੂੰ, ਚਲੋ ਬਾਕੀ ਮਿਊਜ਼ਿਕ ਵੀ ਜ਼ਰੂਰ ਸੁਣਨ, ਕਿਉਂਕਿ ਮਿਊਜ਼ਿਕ ਸੁਣਨਾ ਨਹੀਂ ਕਹਿੰਦੇ ਹੁੰਦੇ ਵੀ ਰੱਬ ਦੀ ਇਬਾਦਤ ਦੇ ਬਰਾਬਰ ਇਹਨੂੰ ਸਮਝਿਆ ਜਾਂਦਾ, ਸੁਣਨ ਜ਼ਰੂਰ, ਪਰ ਕਿਤੇ ਨਾ ਕਿਤੇ ਇਹ ਵੀ ਦੇਖਣਾ ਚਾਹੀਦਾ ਕਿ ਜਿਹੜੇ ਸਾਡੇ ਸਮਾਜ ਲਈ ਜਾਂ ਜਾਂ ਸਾਡੇ ਉਹਨਾਂ ਰਹਿਬਰਾਂ ਲਈ ਜਿਹਨਾਂ ਕਰਕੇ ਸਾਨੂੰ ਇੱਕ ਵਧੀਆ ਜੀਵਨ ਮਿਲਿਆ ਆ, ਉਹਨਾਂ ਬਾਰੇ ਲਿਖ ਰਹੇ ਆ, ਉਹਨਾਂ ਨੂੰ ਵੀ ਤਵੱਜੋ ਦੇਣੀ ਚਾਹੀਦੀ ਹੈ ਤੇ ਉਹਨਾਂ ਦਾ ਵੀ ਜਿਹੜਾ ਮਰਦ ਬਣਦਾ ਮਾਣ ਸਨਮਾਨ ਉਹ ਕਰਨਾ ਚਾਹੀਦਾ ਹੈ।
ਬਿਲਕੁਲ ਭਾਜੀ, ਸਹੀ ਗੱਲ ਤੁਹਾਡੀ, ਕਿਉਂਕਿ ਐਕਚੁਅਲੀ ਜਿਹੜਾ ਆਪਾਂ ਆਡੀਅੰਸ ਕਹਿ ਸਕਦੇ ਹਾਂ ਜਿਹਨਾਂ ਨੂੰ, ਉਹ ਸਰੋਤੇ ਉਹ ਰੱਬ ਹੁੰਦੇ ਸਾਡੇ ਵਾਸਤੇ, ਕਿਉਂਕਿ ਸਾਡਾ ਕੰਮ ਕਹਿੰਦੇ ਨੇ ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਭਰ ਮਸ਼ਕਾਂ ਪਾਵੇ, ਤੇ ਮਾਲਕ ਦਾ ਕੰਮ ਫਲ ਫੁੱਲ ਲਾਵੇ ਜਾਂ ਨਾ ਲਾਵੇ, ਨਾ। ਅਸੀਂ ਉਹਨਾਂ ਨੂੰ ਇੱਕ ਚੀਜ਼ ਸੋ ਪਰੋਸ ਕੇ ਰੱਖਦੇ ਕਿ ਲੋ ਭਾਜੀ, ਅਸੀਂ ਆਹ ਗਾਣਾ ਨਿਊ ਲਿਖਿਆ ਹੈ ਅੱਜ, ਭਾਜੀ ਨੇ ਗਾਇਆ ਜਾਂ ਮਿਊਜ਼ਿਕ ਕੀਤਾ। ਉਹਨਾਂ ਨੇ ਭਾਜੀ ਉਹਨੂੰ ਕਲਿੱਕ ਕਰਨਾ ਕਿ ਗਾਣਾ ਚੰਗਾ ਹੈ ਜਾਂ ਮਾੜਾ, ਉਹਨਾਂ ਨੇ ਸਿਲੈਕਟ ਕਰਨਾ ਇਸ ਚੀਜ਼ ਨੂੰ। ਤਾਂ ਮੈਨੂੰ ਮੈਂ ਚਾਹੁੰਦਾ ਕਿ ਜਿਹੜੇ ਸਾਡੇ ਨਿਊ ਜਨਰੇਸ਼ਨ, ਵੈਸੇ ਕਿਸੇ ਨੂੰ ਸਮਝਾਉਣ ਦੀ, ਕਿਉਂਕਿ ਅੱਜ ਕੱਲ੍ਹ ਹਰ ਇੱਕ ਬੱਚਾ ਪੜ੍ਹਿਆ ਲਿਖਿਆ ਆ, ਉਹਨੂੰ ਆਪਣੇ ਭਲੇ ਬੁਰੇ ਦੀ ਪਹਿਚਾਣ ਹੈ ਕਿ ਪਰ ਇੱਕ ਲੱਚਰਤਾ ਵਾਲੀ ਸਾਈਡ ਨੂੰ ਛੱਡ ਕੇ ਸਾਨੂੰ ਸਾਡੇ ਜੋ ਸਾਡੇ ਬਾਬਾ ਸਾਹਿਬ ਦੇ ਗਾਣੇ ਆ, ਰਵਿਦਾਸ ਮਹਾਰਾਜ ਦੇ ਗਾਣੇ ਆ, ਤਾਂ ਕਿ ਸਾਨੂੰ ਸਾਡੇ ਇਤਿਹਾਸ ਬਾਰੇ ਕੁਛ ਨੌਲੇਜ ਹੋ ਸਕੇ, ਸਾਡੇ ਬ- ਸਾਡੇ ਬੱਚਿਆਂ ਨੂੰ ਪਤਾ ਲੱਗ ਸਕੇ ਕਿ ਬਾਬਾ ਸਾਹਿਬ ਕੌਣ ਸੀਗਾ, ਕਿ ਰਵਿਦਾਸ ਮਹਾਰਾਜ ਕੌਣ ਸੀਗੇ।
ਕਿਉਂਕਿ ਕਿਤੇ ਨਾ ਕਿਤੇ ਤੁਸੀਂ ਗੱਲ ਕੀਤੀ ਕਿ ਉਹਨਾਂ ਨੂੰ ਜਿਹੜੇ ਸਾਡੇ ਸਮਾਜ ਦੇ ਬੱਚੇ ਆ, ਉਹਨਾਂ ਨੂੰ ਇਹ ਸਾਰਾ ਕੁਝ ਪਤਾ ਲੱਗ ਸਕੇ। ਆਪਾਂ ਵੀ ਮੰਨਦੇ ਹਾਂ ਕਿ ਕਿਤੇ ਨਾ ਕਿਤੇ ਇਹ ਆਪਣੇ ਸਮਾਜ ਦੀ ਤਰਾਸਦੀ ਕਹਿ ਸਕਦੇ ਹਾਂ ਕਿ ਆਪਾਂ ਕਿਤਾਬਾਂ ਤੋਂ, ਨਾਰਮਲੀ ਆਪਾਂ ਪੰਜਾਬੀ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੇ ਆਉਣ ਦੀ ਪੀੜ੍ਹੀ ਜਿਹੜੀ ਕਿਤਾਬਾਂ ਤੋਂ ਦੂਰ ਆ, ਤੇ ਜਦ ਤੱਕ ਆਪਾਂ ਆਪਣਾ ਕਿਤਾਬਾਂ ਨਹੀਂ ਪੜ੍ਹਦੇ ਜਾਂ ਸਾਹਿਤ ਨਹੀਂ ਪੜ੍ਹਦੇ ਜਾਂ ਆਪਣੇ ਪੰਜਾਬੀਅਤ ਨਹੀਂ ਪੜ੍ਹਦੇ ਜਾਂ ਆਪਣੇ ਰਹਿਬਰਾਂ ਬਾਰੇ ਨਹੀਂ ਪੜ੍ਹਦੇ, ਤਾਂ ਮੈਨੂੰ ਨਹੀਂ ਲੱਗਦਾ ਕਿ ਆਪਾਂ ਨੂੰ ਜਿਹੜੀ ਅਸਲੀ ਨੌਲੇਜ ਆ ਉਹ ਮਿਲ ਸਕਦੀ ਆ। ਸੋ ਕਿਤੇ ਨਾ ਕਿਤੇ ਇੱਕ ਜਿਹੜੇ ਤੁਹਾਡੇ ਵਰਗੇ ਗੀਤਕਾਰ ਆ ਜਾਂ ਹੋਰ ਸਿੰਗਰ ਆ ਜਿਹੜੇ ਸਾਡੇ ਸਮਾਜ ਪ੍ਰਤੀ ਆਪਣੇ ਗੀਤ ਲੈ ਕੇ ਆਉਂਦੇ, ਉਹਨਾਂ ਦਾ ਬਹੁਤ ਵੱਡਾ ਰੋਲ ਹੈ ਇਹਦੇ ਵਿੱਚ ਕਿ ਉਹ ਆਪਣੇ ਰਹਿਬਰਾਂ ਦੀ ਜਿਹੜੀਆਂ ਕੁਰਬਾਨੀਆਂ ਆ ਜਾਂ ਉਹਨਾਂ ਦੀਆਂ ਲਿਖਤੀਆਂ ਜਾਂ ਉਹਦਾ ਮਿਸ਼ਨ ਆ ਜਿਹੜਾ, ਉਹਦੇ ਪ੍ਰਤੀ ਆਪਣੇ ਗੀਤਾਂ ਰਾਹੀਂ ਨੌਜਵਾਨੀ ਨੂੰ, ਆਪਣੇ ਸਮਾਜ ਨੂੰ ਜਾਗਰੂਕ ਕਰਦੇ ਆ। ਸੋ ਇਹ ਜਿਹੜਾ ਇੱਕ ਤੁਹਾਡੇ ਵੱਲੋਂ ਇੱਕ ਉਪਰਾਲਾ ਕੀਤਾ ਜਾ ਰਿਹਾ ਆ, ਇਹ ਉਹ ਇੱਕ ਵਧੀਆ ਉਪਰਾਲਾ ਆ। ਉਹਦੇ ਲਈ ਅਸੀਂ ਤੁਹਾਨੂੰ ਫੇਰ ਇੱਕ ਵਾਰੀ ਕਹਿ ਸਕਦੇ ਹਾਂ ਕਿ ਇਦਾਂ ਦੇ ਉਪਰਾਲੇ ਨੌਜਵਾਨੀ ਨੂੰ ਅੱਗੇ ਨਾ ਅੱਗੇ ਅੱਗੇ ਤੋਂ ਅੱਗੇ ਹੋ ਕੇ ਕਰਨੇ ਚਾਹੀਦੇ ਆ, ਤਾਂ ਜੋ ਸਮਾਜ ਨੂੰ ਇੱਕ ਸੇਧ ਮਿਲ ਸਕੇ ਤੇ ਆਪਣੇ ਜਿਹੜੇ ਰਹਿਬਰਾਂ ਦੀਆਂ ਕੁਰਬਾਨੀਆਂ ਉਹਦੇ ਬਾਰੇ ਵਧੀਆ ਤੋਂ ਵਧੀਆ ਜਿਹੜੀ ਜਾਣਕਾਰੀ ਮਿਲ ਸਕੇ। ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਕਿ ਤੁਹਾਨੂੰ ਤੁਹਾਡਾ ਨਾਮ ਪੰਜਾਬੀ ਜਿਹੜੇ ਇਹ ਇਸ ਗੀਤਾਂ ਰਾਹੀਂ ਪੰਜਾਬੀਆਂ ਵਿੱਚ ਵੀ ਹੋਇਆ, ਹੁਣ ਤੱਕ ਤੁਹਾਨੂੰ ਜਿੱਦਾਂ ਇੱਕ ਨਾਂ ਦੇ ਤੌਰ ਤੇ ਨਾਮੀ ਗਾਈ ਗੀਤਕਾਰ ਹੋਣ ਦੇ ਤੌਰ ਤੇ ਸਨਮਾਨ ਕਿੱਥੋਂ ਕਿੱਥੋਂ ਮਿਲਿਆ, ਕਿੱਥੇ ਕਿੱਥੇ ਤੁਹਾਨੂੰ ਜਾਣ ਦਾ ਮੌਕਾ ਮਿਲਿਆ ਤੇ ਕਿੱਦਾਂ ਦਾ ਲੱਗਦਾ ਜਦੋਂ ਕੋਈ ਵੀ ਤੁਹਾਨੂੰ ਕੋਈ ਸਭਾ ਜਾਂ ਕੋਈ ਇਹ ਜ਼ਿਆਦਾਤਰ ਆਪਣੇ ਜਦੋਂ ਰਹਿਬਰਾਂ ਦਾ ਜਨਮ ਦਿਹਾੜਾ ਆਉਂਦਾ ਹੈ, ਉਸ ਸਮੇਂ ਤੁਹਾਨੂੰ ਕੋਈ ਬੁਲਾ ਕੇ ਤੁਹਾਨੂੰ ਉੱਥੇ ਸਪੀਚ ਦੇਣ ਲਈ ਕਹਿੰਦਾ ਆ ਜਾਂ ਤੁਹਾਡਾ ਮਾਣ ਸਨਮਾਨ ਕਰਦਾ, ਤੇ ਕਿੱਦਾਂ ਦਾ ਫੀਲ ਹੁੰਦਾ ਹੈ?
ਬਿਲਕੁਲ ਭਾਜੀ, ਫਸਟ ਆਫ ਆਲ ਪਹਿਲਾਂ ਮੈਂ ਗੱਲ ਕਹਿਣਾ ਚਾਹੁੰਦਾ ਹਾਂ, ਸੌਰੀ ਮੈਂ ਤੁਹਾਡੀ ਗੱਲ ਮਿਸਟੇਕ ਕਰਦਾ ਵਿੱਚ ਕੱਟਦਾ ਪਿਆ, ਕਿ ਹਰ ਇੱਕ ਪਿੰਡ ਵਿੱਚ ਇੱਕ ਲਾਇਬ੍ਰੇਰੀ ਹੋਣੀ ਚਾਹੀਦੀ ਹੈ, ਕਿਉਂਕਿ ਲਾਇਬ੍ਰੇਰੀ ਨੂੰ ਇੱਕ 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 ਦੀਵਾਰ ਨਹੀਂ ਹੈਗੀ, ਕਮਰਾ ਨਹੀਂ ਹੈਗਾ ਭਾਜੀ ਉਹ, ਉਹਦੇ 'ਚ ਸਾਡੇ ਇਤਿਹਾਸ ਬਾਰੇ ਹਰ ਚੀਜ਼ ਬਾਰੇ ਨੌਲੇਜ ਰੱਖੀ ਹੋਈ ਆ। ਤੋ ਜਦ ਸਾਡੇ ਪਿੰਡ ਕਾਨੜ ਸੇ ਸੁਸ਼ੀਲ ਬਿਰਦੀ ਭਾਜੀ ਹੈਗੇ ਆ, ਇਹ ਰਣਜੀਤ ਕੁਮਾਰ ਪੰਚ, ਕੁਲਦੀਪ ਜੱਖੂ ਭਾਜੀ ਹੈਗੇ ਸਾਡੇ, ਜਿਨ੍ਹਾਂ ਦਾ ਮੈਂ ਕਾਫੀ ਮੇਰੇ ਹੋਰ ਜ਼ਿਆਦਾ ਪਤਵੰਤ ਸੱਜਣ, ਜਿਨ੍ਹਾਂ ਨੇ ਮੈਨੂੰ ਇਸ ਲਾਈਨ 'ਚ ਆਉਣ ਵਾਸਤੇ ਜਿੱਦਾਂ ਮੋਟੀਵੇਸ਼ਨ ਦਿੱਤੀ, ਜਿੱਦਾਂ ਪਾਵਰ ਦਿੱਤੀ ਹੈ ਕਿ ਲਓ ਭਾਜੀ ਤੁਸੀਂ ਆਹ ਬੁੱਕ ਪੜ੍ਹੋ, ਤੁਹਾਡੀ ਇਹ ਬੁੱਕ ਹੁਣ ਖਤਮ ਹੋ ਗਈ, ਤੁਸੀਂ ਮੈਨੂੰ ਵਾਪਸ ਤੇ ਤੁਸੀਂ ਆਹ ਪੜ੍ਹੋ। ਲਾਇਬ੍ਰੇਰੀ ਇੱਕ ਹਰ ਪਿੰਡ ਦਾ ਮੇਨ ਮੁੱਦਾ ਚਾਹੀਦਾ ਮੇਰੇ ਹਿਸਾਬ ਨਾਲ। ਚਲੋ ਕੋਈ ਹੋਰ ਚੀਜ਼ ਕੋਈ ਰਹਿੰਦੀ ਰਹਿ ਜਾਵੇ, ਬਟ ਲਾਇਬ੍ਰੇਰੀ ਵਿੱਚ ਪੋਜ਼ੀਟਿਵ ਮੈਂਟਲ ਦੇ ਬੁੱਕਸ ਵੱਧ ਤੋਂ ਵੱਧ ਰੱਖਣੀਆਂ ਚਾਹੀਦੀਆਂ ਔਰ ਸਾਡੇ ਇਤਿਹਾਸ ਬਾਰੇ, ਸਾਡੀ ਜੋ ਸਾਡੇ ਕੌਮ ਦੇ ਨਾਲ ਜੋ ਪਿੱਛੇ ਘਟਨਾ ਵਾਪਰੀਆਂ ਜਾਂ ਸਾਡੇ ਜਿਹੜੇ ਰਹਿਬਰ ਆ ਬਾਬਾ ਸਾਹਿਬ ਅੰਬੇਦਕਰ ਜਾਂ ਸਾਡੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਹੈਗੇ ਆ, ਉਹਨਾਂ ਬਾਰੇ ਲੋਕਾਂ ਨੂੰ ਨੌਲੇਜ ਹੋ ਸਕੇ ਕਿ ਇਹ ਸਾਡੇ ਗੁਰੂ ਆ। ਕਈਆਂ ਲੋਕਾਂ ਦਾ ਭਾਜੀ ਇਹ ਨਹੀਂ ਪਤਾ ਕਿ ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ ਜਨਮ ਕਦੋਂ ਹੋਇਆ ਸੀਗਾ। ਸੌਰੀ ਮੈਂ ਬਟ ਇਹ ਗੱਲ ਕਿਸੇ ਨੂੰ ਪੰਚ ਕਰਦੀ ਤਾਂ ਮੈਂ ਸੌਰੀ ਕਰਨਾ, ਬਟ ਸਾਡੇ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ ਉਹਨਾਂ ਨੂੰ ਸਾਡੇ ਇਤਿਹਾਸ ਬਾਰੇ ਭਾਜੀ।
ਨਹੀਂ, ਸੱਚ ਹੈ, ਕੌੜਾ ਸੱਚ ਆਪਾਂ ਕਹਿ ਸਕਦੇ ਹਾਂ ਕਿ ਸੱਚ ਹੈ।
ਹਾਂਜੀ,
ਬਹੁਤ ਸਾਰੀਆਂ ਇੱਦਾਂ ਦੀਆਂ ਜਿਹੜੀਆਂ ਕਿ ਕਹਾਣੀਆਂ ਵੀ ਕਹਿ ਸਕਦੇ ਹਾਂ ਜਾਂ ਇੱਦਾਂ ਦੀਆਂ ਲਿਖਤਾਂ ਵੀ ਜਿਹਦੇ ਬਾਰੇ ਆਪਣੀ ਜਿਹੜੀ ਆਉਣ ਨੌਜਵਾਨ ਪੀੜ੍ਹੀ ਆ ਜਾਂ ਆਉਣ ਵਾਲੀ ਪੀੜ੍ਹੀ ਪੀੜ੍ਹੀ ਆ, ਮੈਨੂੰ ਲੱਗਦਾ ਕਿ ਸ਼ਾਇਦ ਉਹ ਤੋਂ ਅਵੇਅਰ ਨਹੀਂ ਹੈ ਕਿ ਜਾਂ ਉਹਨੂੰ ਨਹੀਂ ਪਤਾ ਹੈ,
ਸਿੱਕੇ ਕੰਨਾਂ ਵਿੱਚ ਪੈਰਾਂ ਵਿੱਚ ਬੇੜੀਆਂ ਹੋਈਆਂ ਸਾਡਿਆਂ ਬਜ਼ੁਰਗਾਂ ਨਾਲ ਜਿਹੜੀਆਂ, ਦੱਸੋ ਕਿੰਨਾ ਚਿਰ ਦਿਨ ਅਸੀਂ ਕੱਟ ਲੈਂਦੇ ਵੈਰੀਆਂ ਤੋਂ ਡਰ ਡਰ ਕੇ, ਅਸੀਂ ਭਾਰੀਆਂ ਗੁਲਾਮੀਆਂ ਤੋਂ ਬਚ ਗਏ ਬਾਬਾ ਜੀ ਬਸ ਤੇਰੇ ਕਰਕੇ। ਅਸੀਂ ਅੱਜ ਤੱਕ ਗੁਲਾਮ ਹੋਣਾ ਸੀਗਾ ਭਾਜੀ ਜੇ ਸਾਡੇ ਰਹਿਬਰ ਕਾਂਚੀ ਵਾਲੇ ਮਹਾਰਾਜ ਸਤਿਗੁਰੂ ਰਵਿਦਾਸ ਮਹਾਰਾਜ ਜੀ, ਬਾਬਾ ਸਾਹਿਬ ਅੰਬੇਦਕਰ ਆਪਣੇ ਆਪ ਨੂੰ ਆਪਣੀ ਉਹਨਾਂ ਦੀ ਵੀ ਜ਼ਿੰਦਗੀ ਬਹੁਤ ਸਟਰਗਲ ਆਈਆਂ ਹੋਈਆਂ। ਸਟਰਗਲ ਹਰ ਇੱਕ ਬੰਦਾ ਕਰਦਾ ਆ, ਹਰ ਇੱਕ ਬੰਦਾ ਜਿਹੜਾ ਸਕਸੈਸ ਬੰਦਾ ਆ ਉਹਦੇ ਪਿੱਛੇ ਸਟਰਗਲ ਬਹੁਤ ਹੁੰਦੀ ਆ, ਪਰ ਡੋਲੇ ਨਹੀਂ ਉਹ ਭਾਜੀ।
ਪਰ ਉਹ ਡੋਲੇ ਨਹੀਂ,
ਤੇ ਡੋਲਣਾ ਸਾਨੂੰ ਵੀ ਨਹੀਂ ਚਾਹੀਦਾ ਹੈਗਾ। ਸਾਡੀ ਨਿਊ ਜਨਰੇਸ਼ਨ ਆ, ਉਸ ਟਾਈਮ ਭਾਈ ਸਾਡੇ ਕੋਲ ਕੋਈ ਸੋਰਸ ਨਹੀਂ ਸੀ, ਸਾਡੇ ਕੋਈ ਸਾਡੇ ਕੋਲ ਬਾਬਾ ਸਾਹਿਬ ਦੇ ਮਗਰ ਕੋਈ ਬੰਦਾ ਉਸ ਟਾਈਮ ਨਹੀਂ ਸੀ ਤੁਰ ਰਿਹਾ। ਅੱਜ ਅਸੀਂ ਤੁਰਦੇ ਹਾਂ, ਸਾਡੇ ਮਗਰ ਦਸ ਬੰਦੇ ਤੁਰਦੇ ਆ। ਹੁਣ ਮੈਂ ਤੁਰਦਾ, ਮੇਰੇ ਮਗਰ ਸੌ ਬੰਦਾ ਆ ਗਿਆ, ਹਾਂ ਵੀ ਤੁਸੀਂ ਬਾਈ ਵਧੀਆ ਗਾਣੇ ਲਿਖਦੇ ਪਏ ਆ, ਸਾਨੂੰ ਕੀਪ it ਕਰਦੇ, ਸਾਨੂੰ ਪੁਸ਼ ਅਪ ਕਰਦੇ ਬੈਕ ਸਾਈਡ ਤੋਂ। ਉਹਨਾਂ ਨਾਲ ਕੋਈ ਨਹੀਂ ਸੀਗਾ, ਉਹ ਇਕੱਲਿਆਂ ਨਹੀਂ ਜੰਗ ਲੜੀ ਭਾਜੀ। ਤੇ ਉਹ ਸਾਨੂੰ ਇੱਕ ਰਾਹ ਬਣਾ ਕੇ ਦੇ, ਇੱਕ ਪਲੇਟਫਾਰਮ ਸਾਨੂੰ ਬਣਾ ਕੇ ਦੇ ਗਏ ਆ ਕਿ ਤੁਸੀਂ ਇਸ ਪਲੇਟਫਾਰਮ ਤੁਰਨਾ ਆ, ਇੱਥੋਂ ਤੁਸੀਂ ਸਾਈਡ ਤੇ ਨਹੀਂ ਜਾਣਾ, ਇਸ ਇਸ ਰਾਹ ਤੁਰੋਗੇ ਤੁਸੀਂ ਆਪਣੀ ਮੰਜ਼ਿਲ ਤੇ ਪਹੁੰਚ ਜਾਓਗੇ। ਪਰ ਸਾਡੇ ਲੋਕ ਭਟਕੇ ਹੋਏ ਹਲੇ ਭਾਜੀ, ਭਟਕੇ ਹੋਣ ਕਰਕੇ ਇਹਨਾਂ 'ਚ ਏਕਤਾ ਨਹੀਂ ਹੈਗੀ। ਇਹਨਾਂ 'ਚ ਏਕਤਾ ਨਹੀਂ ਹੋਣ ਕਰਕੇ ਹੀ ਜਿਹੜੀਆਂ ਅੱਜ ਸਮੇਂ ਦੀਆਂ ਸਰਕਾਰਾਂ ਆ ਉਹ ਚਲਾਕੀ ਦੇ ਨਾਲ ਇਹਨਾਂ ਦਾ ਫਾਇਦਾ ਲੈ ਰਹੀਆਂ ਆ।
ਉਹਦਾ ਫਾਇਦਾ ਚੁੱਕ ਰਹੇ।
ਤਾਂ ਮੈਂ ਇੱਕ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਜਾਗੋ, ਹੁਣ ਜਾਗਣ ਦਾ ਵੇਲਾ, ਜੇ ਤੁਸੀਂ ਹੁਣ ਵੀ ਨਾ ਜਾਗੇ ਨਾ ਤਾਂ ਜੋ ਕੁਝ ਸਾਡੀ ਕੌਮ ਦੇ ਨਾਲ ਪਿੱਛੇ ਹੋਇਆ ਉਸ ਤੋਂ ਬਦਤਰ ਹੁਣ ਜਿਹੜਾ ਹਾਲ ਹੋਊਗਾ ਭਾਜੀ।
ਇਸ ਕਰਕੇ ਮੈਂ ਚਾਹੁੰਦਾ ਕਿ ਤੁਸੀਂ ਜਾਗੋ ਜਾਗੋ, ਆਪਣੇ ਇਤਿਹਾਸ ਬਾਰੇ ਪੜ੍ਹੋ ਤੇ ਆਪਣੇ ਬੱਚਿਆਂ ਨੂੰ ਗਾਂਹ ਦੱਸੋ ਕਿ ਸਾਡੇ ਨਾਲ ਆਹ ਕੁਛ ਹੋਇਆ ਤੇ ਹੁਣ ਸਾਡੇ ਨਾਲ ਇਹ ਕੁਛ ਨਹੀਂ ਹੋਣਾ ਚਾਹੀਦਾ ਭਾਜੀ, ਮੈਂ ਚਾਹੁੰਦਾ ਹਾਂ।
ਭਾਜੀ, ਗੱਲਾਂ ਤਾਂ ਬਹੁਤ ਸੀ, ਬਟ ਸਾਨੂੰ ਹੁਣ ਸਮਾਂ ਇਜਾਜ਼ਤ ਨਹੀਂ ਦਿੰਦਾ। ਤੇ ਲਾਸਟ ਵਿੱਚ ਜਿਸ ਤਰ੍ਹਾਂ ਤੁਸੀਂ ਪਹਿਲਾਂ ਗੁੰਗੁਣਾ ਕੇ ਇੱਕ ਗੀਤ ਗਾਇਆ ਸੀ, ਉਸੇ ਤਰ੍ਹਾਂ ਇੱਕ ਗੀਤ ਹੋਰ ਬੋਲੋ।
ਤੋ ਮੇਰਾ ਭਾਜੀ ਇੱਕ ਗਾਣਾ ਸੀ ਜੋ ਇੱਕ ਰੰਗਲੇ ਪੰਜਾਬ ਦੀ ਮੈਂ ਗੱਲ ਕਰਦਾ ਹੁੰਦਾ, ਮੈਂ ਗਾ ਕੇ ਤਾਂ ਨਹੀਂ, ਤੁਹਾਨੂੰ ਮੈਂ ਬੋਲ ਕੇ ਦੱਸ ਦਿੰਦਾ ਹਾਂ।
ਜੇ ਦੋ ਬੋਲ ਗਾ ਕੇ ਹੋ ਜਾਣ ਤਾਂ ਸਭ ਤੋਂ ਵਧੀਆ ਹੋ ਜਾਵੇ।
ਹਾਂਜੀ ਬਿਲਕੁਲ। ਹੋ ਕਰਾਂ ਕੀ ਸਿਫਤ ਯਾਰੋ ਰੰਗਲੇ ਪੰਜਾਬ ਦੀ, ਮਾੜਾ ਆਖਾਂ ਕਿਸੇ ਨੂੰ ਕੀ ਜ਼ਰੂਰਤ ਜਨਾਬ ਦੀ। ਹੋ ਕੋਈ ਲਵੇ ਨਾ, ਕੋਈ ਲਵੇ ਨਾ, ਕੋਈ ਲਵੇ ਨਾ ਇਹਦੀਆਂ ਸਾਰਾਂ, ਤੇ ਨਸ਼ਿਆਂ ਨੇ ਖਾ ਲਏ ਗੱਭਰੂ, ਲਈਆਂ ਫੈਸ਼ਨਾਂ ਨੇ ਪੱਟ ਮੁਟਿਆਰਾਂ, ਤੇ ਨਸ਼ਿਆਂ ਨੇ ਖਾ ਲਏ ਗੱਭਰੂ। ਇਹ ਮੇਰਾ ਨਿਊ Song ਭਾਜੀ ਹੁਣ ਬਹੁਤ ਜਲਦੀ ਆ ਰਿਹਾ ਹੈ। ਇਹਦੇ 'ਚ ਇੱਕ ਕਰਾਰੀ ਚੋਟ ਆ ਇੱਕ ਆਪਣੀ ਜਨਰੇਸ਼ਨ ਦੇ ਉੱਤੇ ਆ, ਜਿਹੜੇ ਆਪਣੇ ਰਾਹ ਨੂੰ, ਆਪਣੇ ਮੁੱਦੇ ਨੂੰ ਭਟਕ ਕੇ ਇੱਕ ਵੱਖਰੀ ਸਾਈਡ ਤੇ ਜਾ ਰਹੇ ਆ, ਕਿਉਂਕਿ ਮੁੰਡੇ ਜਨਰੇਸ਼ਨ ਜਿਹੜੀ ਹੈ ਉਹ ਨਸ਼ਿਆਂ ਵੱਲ ਜਾ ਰਹੀ ਹੈ ਭਾਜੀ। ਸਾਡੀ ਪੀੜ੍ਹੀ ਨਸ਼ਿਆਂ ਵੱਲ ਧੱਸਦੀ ਜਾ ਰਹੀ ਆ। ਅਗਰ ਇਹ ਹਾਲ ਰਿਹਾ ਤਾਂ ਆਉਣ ਵਾਲੇ ਦੋ ਪੁਸ਼ਤਾਂ ਤੱਕ ਸਾਡੀ ਜਿਹੜੀ ਜਨਰੇਸ਼ਨ ਹੈ ਖਤਮ ਹੋ ਜਾਣੀ ਭਾਜੀ। ਉਹ ਯੰਗ ਬੱਚਾ ਕੋਈ ਸਾਨੂੰ ਮਿਲੂਗਾ ਨਹੀਂ ਕੋਈ ਭਾਜੀ। ਔਰ ਜਿਹੜੀਆਂ ਸਾਡੀਆਂ ਮੁਟਿਆਰਾਂ ਆ, ਉਹ ਇੱਕ ਇੱਕ ਨਵਾਂ ਟ੍ਰੈਂਡ ਚੱਲਿਆ ਹੋਇਆ ਫੈਸ਼ਨ ਦਾ, ਉਹ ਫੈਸ਼ਨਾਂ ਵੱਲ ਜਾ ਰਹੇ ਭਾਜੀ। ਇਹ ਮੇਰਾ ਨਿਊ Song ਆ ਰਿਹਾ ਤੇ।
ਸੋ ਸਮੇਂ ਦੀ ਵੀ ਲੋੜ ਆ ਕਿ ਇਦਾਂ ਦੇ ਜਿਹੜੇ ਚੋਟ ਕਰਨ ਵਾਲੇ ਗੀਤ ਉਹ ਸਮੇਂ-ਸਮੇਂ ਤੇ ਆਉਣੇ ਚਾਹੀਦੇ ਆ। ਸੋ ਸੁਰਿੰਦਰ ਭਾਜੀ, ਤੁਹਾਡਾ ਕਾਂਸ਼ੀ ਟੀਵੀ ਦੇ ਲਈ ਟਾਈਮ ਕੱਢਣ ਲਈ ਬਹੁਤ ਬਹੁਤ ਧੰਨਵਾਦ।